ਜਿੰਨੀ ਵੀਡੀਓ ਬਣਾਣੀ ਬਣਾ ਤੂੰ।
ਚੱਲ, ਚੱਲ।
ਫੋਨ ਲਗਾ।
ਕਰ, ਕਰ, ਕਰ। ਤੈਨੂੰ ਮੈਂ
ਬਣਾ ਤੂੰ ਵੀਡੀਓ। ਤੂੰ ਇਹੀ ਕੰਮ ਦਾ ਹੈ, ਤੂੰ ਇਹੀ ਕੰਮ ਦਾ ਹੈ।
ਹਾਂ।
ਤੂੰ ਮਰੇਗਾ।
ਹਾਂ।
ਤੇਰੇ ਉੱਪਰ ਕੀੜੇ ਪੈਣਗੇ। ਆ ਇਸ ਹਾਲਤ ਚ ਕਹਿ ਰਹੀ, ਤੈਨੇ ਮੈਨੂੰ ਇੰਨੀ ਤਕਲੀਫ ਦਿੱਤੀ। ਆ ਲੈ, ਲੈ ਆ ਵੀਡੀਓ, ਆ ਚੱਕ ਲੈ, ਵੀਡੀਓ ਬਣਾ, ਬਣਾ ਵੀਡੀਓ। ਵੀਡੀਓ ਬਣਾਏਗਾ, ਬਣਾ। ਆ ਲੈ, ਬਣਾ ਵੀਡੀਓ।
ਚੱਲ, ਹੋ ਗਿਆ।
ਬਣਾ ਵੀਡੀਓ, ਬਣਾ।
ਹੋ ਗਿਆ।
ਤੋੜੂੰਗੀ ਸਾਰਾ ਕੁਝ ਤੋੜੂੰਗੀ।
ਚੱਲ ਤੋੜ, ਤੋੜ।
ਤੂੰ ਵੀਡੀਓ ਬਣਾ।
ਚੱਲ ਤੋੜ।
ਤੂੰ ਬਣਾ ਵੀਡੀਓ।
ਤੈਨੂੰ ਮੈਂ ਚੱਲ ਤੋੜ।
ਤੂੰ ਵੀਡੀਓ ਬਣਾ।
ਤੋੜ ਚੱਲ।
ਤੂੰ ਵੀਡੀਓ ਬਣਾ, ਕੁੱਤੇ ਦੀ ਔਲਾਦ, ਤੂੰ ਵੀਡੀਓ ਬਣਾ।
ਚੱਲ।
ਤੋੜ ਕੇ ਨਾ ਇੱਥੇ ਸਿਰ ਮਾਰੂੰਗੀ, ਬਣਾ।
ਚੱਲ।
ਲੈ। ਮੈਂ ਤੈਨੂੰ ਦੱਸਦੀ, ਤੂੰ ਵੀਡੀਓ ਬਣਾਏਗਾ ਨਾ?
ਐ ਨਹੀਂ ਫੁੱਟਦਾ ਹੈਗਾ ਇਹ।
ਮੇਰਾ ਸਿਰ ਤਾਂ ਫੁੱਟੂਗਾ, ਜਿਹੜਾ ਪੇਟ ਚ ਉਹਦਾ ਫੁੱਟੂਗਾ ਨਾ। ਪਹਿਲਾਂ ਤੇ ਇਹਨੇ ਮੇਰੀ ਜ਼ਿੰਦਗੀ ਖਰਾਬ
ਮਲੇਰਕੋਟਲਾ ਦੇ ਵਿੱਚ ਇੱਕ ਘਰੇਲੂ ਮਾਮਲਾ ਅਜੀਬ ਤਰ੍ਹਾਂ ਦਾ ਸਾਹਮਣੇ ਆਇਆ, ਜਿਸ ਦੇ ਵਿੱਚ ਪਤੀ ਪਤਨੀ ਨੇ ਜਿਹੜੇ, ਉਹਨਾਂ ਵਿੱਚੋਂ ਪਤਨੀ ਹਿਨਾ ਇਹ ਦਾਅਵਾ ਕਰਦੀ ਹੈ ਕਿ ਮੇਰੇ ਪਤੀ ਨੇ ਮੈਨੂੰ ਇੱਕੋ ਟਾਈਮ ਦੇ ਉੱਪਰ ਤਿੰਨ ਤਲਾਕ ਦੇ ਦਿੱਤੇ, ਜਿਹਦੇ ਵਿੱਚ ਮੇਰੀ ਸੱਸ ਤੇ ਮੇਰਾ ਸਹੁਰਾ ਮੌਕੇ ਤੇ ਮੌਜੂਦ ਸੀਗੇ। ਜਦੋਂ ਕਿ ਜਿਹੜੀ ਦੂਜੀ ਧਿਰ ਹੈ, ਯਾਨੀ ਪਤੀ, ਜੋ ਕਿ ਇਸ ਗੱਲ ਨੂੰ ਨਹੀਂ ਮੰਨਦਾ, ਅਬਦੁਰ ਰਹਿਮਾਨ ਪੁੱਤਰ ਮੁਹੰਮਦ ਸਦੀਕ, ਸਦੀਕ ਸੈਕਟਰੀ ਦੇ ਨਾਮ ਨਾਲ ਜਿਹੜੇ ਮਸ਼ਹੂਰ ਨੇ, ਉਹਨਾਂ ਦਾ ਬੇਟਾ, ਤੇ ਉਹ ਕਹਿ ਰਹੇ ਆ ਕਿ ਅਸੀਂ ਕੋਈ ਤਲਾਕ ਨਹੀਂ ਦਿੱਤਾ। ਤਾਂ ਅਲੱਗ-ਅਲੱਗ ਤੌਰ ਦੇ ਉੱਪਰ ਪੱਤਰਕਾਰਾਂ ਨਾਲ ਮਿਲ ਕੇ ਹਿਨਾ ਨੇ ਆਪਣਾ ਜਿਹੜਾ ਦੁੱਖੜਾ ਰੋਇਆ, ਉਹਦੇ ਵਿੱਚ ਕੀ ਕੁਝ ਕਿਹਾ, ਅਬਦੁਰ ਰਹਿਮਾਨ ਨੇ ਕੀ ਕਿਹਾ, ਉਹ ਸਾਰੀ ਜਿਹੜੀ ਗੱਲਬਾਤ ਹੈ ਅਸੀਂ ਤੁਹਾਨੂੰ ਸੁਣਵਾਵਾਂਗੇ। ਤਾਂ ਇਸੇ ਦੌਰਾਨ ਹਿਨਾ ਨੇ ਇੱਕ ਐਪਲੀਕੇਸ਼ਨ ਹੈ ਜਿਹੜੀ ਇਨਸਾਫ ਦੇ ਲਈ ਮਲੇਰਕੋਟਲਾ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਤੇ ਐਸਐਸਪੀ ਸਾਹਿਬ ਨੇ, ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ, ਉਹ ਐਪਲੀਕੇਸ਼ਨ ਐਸਪੀਐਚ ਨੂੰ ਮਾਰਕ ਕੀਤੀ ਸੀਗੀ। ਐਸਪੀਐਚ ਕੋਲੇ ਪਿਛਲੇ ਹਫਤੇ ਇਹਨਾਂ ਦੋਨੋਂ ਧਿਰਾਂ ਦੀ ਪੇਸ਼ੀ ਵੀ ਹੋਈ ਹੈ। ਤਾਂ ਹਿਨਾ ਨੇ ਜਿਹੜੇ ਐਸਪੀਐਚ ਸਾਹਿਬ ਨੇ ਗੁਰਸ਼ਰਨ ਸਿੰਘ ਜੀ, ਉਹਨਾਂ ਦੇ ਉੱਪਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਕਥਿਤ ਤੌਰ ਤੇ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਐਸਪੀ ਸਾਹਿਬ ਨੇ ਮੇਰੀ ਫੇਵਰ ਨਹੀਂ ਕੀਤੀ, ਐਸਪੀ ਸਾਹਿਬ ਨੂੰ ਕਿਤੋਂ ਪ੍ਰੈਸ਼ਰ ਪਿਆ ਸੀਗਾ ਤੇ ਫੋਨ ਆਇਆ ਹੋਇਆ ਸੀਗਾ। ਤਾਂ ਉਹਨਾਂ ਨੇ ਅਨਵਰ ਭਸੋੜ, ਜੋ ਕਿ ਇੱਕ ਸਿਆਸੀ ਆਗੂ ਨੇ ਤੇ ਪੰਜਾਬ ਵਕਫ ਬੋਰਡ ਦੇ ਉਹ ਮੈਂਬਰ ਵੀ ਨੇ, ਧੂਰੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦਾ ਸਾਫ਼ ਤੌਰ ਤੇ ਨਾਮ ਲਿਆ। ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ ਨੂੰ ਸੀਐਮਓ ਦਫ਼ਤਰ ਦਾ ਬੰਦਾ ਕਹਿ ਕੇ ਫੋਨ ਕਰਦਾ ਹੈ ਪੁਲਿਸ ਦੇ ਵਿੱਚ ਤੇ ਹੋਰ ਅਦਾਰਿਆਂ ਦੇ ਵਿੱਚ ਕਿ ਉਹਨੇ ਸਾਡੀ ਕਹਾਣੀ ਖਰਾਬ ਕੀਤੀ ਹੈ। ਜਿਨ੍ਹਾਂ ਨੇ ਇਹ ਵੀ ਕਿਹਾ ਕਿ ਐਸਪੀ ਸਾਹਿਬ ਨੇ ਕਿਹਾ ਕਿ ਇੱਕ ਪਾਸੇ ਤੁਸੀਂ ਲੜੀ ਜਾਂਦੇ ਹੋ, ਦੂਜੇ ਪਾਸੇ ਬੱਚੇ ਵੀ ਪੈਦਾ ਕਰੀ ਜਾਂਦੇ ਹੋ। ਤਾਂ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਉਹਨਾਂ ਨੇ ਮਤਲਬ ਵਧੀਆ ਸਲੂਕ ਨਹੀਂ ਕੀਤਾ। ਤੁਸੀਂ ਇਹ ਗੱਲਾਂ ਉਹਨਾਂ ਦੀ ਵੀਡੀਓ ਵਿੱਚ ਉਹਨਾਂ ਦੇ ਮੂੰਹੋਂ ਵੀ ਸੁਣ ਸਕਦੇ ਹੋ। ਜਦੋਂ ਕਿ ਅਬਦੁਰ ਰਹਿਮਾਨ ਨੇ ਇਹ ਕਿਹਾ ਕਿ ਇਹ ਜਿਹੜੇ ਸਾਰੇ ਉਹਨਾਂ ਦੇ ਇਲਜ਼ਾਮ ਨੇ ਉਹ ਝੂਠੇ ਨੇ, ਅਸੀਂ ਉਹਨਾਂ ਨਾਲ ਕੋਈ ਧੱਕਾ, ਕੋਈ ਜ਼ਿਆਦਤੀ ਨਹੀਂ ਕੀਤੀ ਹੈ। ਬਲਕਿ ਉਹਨਾਂ ਨੇ ਕਿਹਾ ਕਿ ਮੇਰੀ ਪਤਨੀ ਜਿਹੜੀ ਆ ਉਹ ਸਾਈਕੋ ਹੈ, ਉਹਦੀ ਦਿਮਾਗੀ ਬਿਮਾਰੀ ਦਾ ਇਲਾਜ ਵੀ ਚੱਲ ਰਿਹਾ, ਦਵਾਈ ਚੱਲ ਰਹੀ ਹੈ। ਤੇ ਜਦੋਂ ਕਿ ਅਸੀਂ ਫੋਨ ਦੇ ਉੱਪਰ ਗੱਲ ਕੀਤੀ ਅਨਵਰ ਭਸੌੜ ਜੀ ਨਾਲ, ਤਾਂ ਅਨਵਰ ਭਸੌੜ ਜੀ ਨੇ ਇਹ ਸਾਰੇ ਜਿਹੜਾ ਮਾਮਲਾ ਹੈ ਉਸ ਤੋਂ ਅਣਜਾਣ ਹੁੰਦੇ ਉਹਨਾਂ ਨੇ ਕਿਹਾ ਕਿ ਬੇਸ਼ੱਕ ਸਦੀਕ ਸੈਕਟਰੀ ਸਾਹਿਬ ਨੇ ਜਿਹੜੇ ਮੇਰੇ ਚਾਚਾ ਜੀ ਨੇ, ਲੇਕਿਨ ਮੈਂ ਉਹਨਾਂ ਦੇ ਘਰ ਦੇ ਵਿੱਚ ਬਹੁਤ ਘੱਟ ਜਾਂਦਾ। ਮੈਨੂੰ ਪਤਾ ਕਿ ਇਹਨਾਂ ਦਾ ਪਤੀ ਪਤਨੀ ਦਾ ਕੁਛ ਡਿਸਪਿਊਟ ਚੱਲਦਾ ਹੈ, ਲੇਕਿਨ ਮੈਂ ਉਸ ਤੋਂ ਪਰੇ ਹਾਂ। ਉਹਨਾਂ ਨੇ ਕਿਹਾ ਕਿ 18-19 ਦੇ ਵਿੱਚ ਇੱਕ ਵਾਰ ਇਸ ਨੇ, ਹਿਨਾ ਨੇ ਯਾਨੀ ਇੱਕ ਐਪਲੀਕੇਸ਼ਨ ਪੁਲਿਸ ਦੇ ਵਿੱਚ ਦਿੱਤੀ ਸੀ, ਬਲਕਿ ਮੈਂ ਵਿੱਚ ਪੈ ਕੇ ਕੰਪਰੋਮਾਈਜ਼ ਕਰਾਇਆ ਸੀ। ਅਗਰ ਤੁਸੀਂ ਉਸ ਦੀ ਕਾਪੀ ਚੈੱਕ ਕਰੋ ਤਾਂ ਉਹ ਜਿਹੜੀ ਸਮਝੌਤੇ ਦੀ ਕਾਪੀ ਆ ਉਸ ਦੇ ਉੱਪਰ ਮੇਰੇ ਦਸਤਖਤ ਨੇ। ਤਾਂ ਇਸ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਨੇ। ਹੋਰ ਕੀ ਕੁਝ ਦੋਨੋਂ ਧਿਰਾਂ ਨੇ ਕਿਹਾ, ਅਨਵਰ ਭਸੌੜ ਨੇ ਕੀ ਕਿਹਾ, ਉਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਵਾਰੀ-ਵਾਰੀ ਸੁਣਾਉਂਦੇ ਹਾਂ। ਉਮੀਦ ਹੈ ਕਿ ਇਹ ਜਿਹੜੀ ਵੀਡੀਓ ਹੈ ਤੁਹਾਨੂੰ ਵਧੀਆ ਲੱਗੇਗੀ ਤੇ ਤੁਹਾਨੂੰ ਪਤਾ ਲੱਗੇਗਾ ਕਿ ਕੁਝ ਅੰਦਾਜ਼ਾ ਹੋਵੇਗਾ ਕਿ ਸੱਚ ਕੀ ਹੈ, ਝੂਠ ਕੀ ਹੈ ਤੇ ਲੋਕ ਇੱਕ ਦੂਸਰੇ ਦੇ ਉੱਪਰ ਕਿੱਦਾਂ ਇਲਜ਼ਾਮ ਲਾਉਂਦੇ ਨੇ, ਕਿੱਦਾਂ ਇੱਕ ਦੂਜੇ ਦੇ ਨਾਲ ਮਤਲਬ ਜਿਹੜੀਆਂ ਜ਼ਿੰਦਗੀਆਂ ਨੇ ਉਹ ਖਰਾਬ ਹੋ ਰਹੀਆਂ ਨੇ। ਤੁਸੀਂ ਸਾਰਾ ਕੁਝ ਆਪਣੇ ਆਪ ਹੀ ਸਮਝ ਜਾਓਗੇ। ਧੰਨਵਾਦ।
ਵਾਲੇਕੁਮ ਜੀ।
ਵਾਲੇਕੁਮ ਜੀ, ਹਾਂਜੀ, ਕੀ ਹਾਲ ਹੈ? ਠੀਕ ਹੋ?
ਡਾਕਟਰ ਸਾਹਿਬ, ਠੀਕ ਹੋ?
ਵਧੀਆ ਬ੍ਰਦਰ, ਵਧੀਆ।
ਉਹ ਤੁਹਾਨੂੰ ਮੁਨਸ਼ੀ ਜੀ ਨੇ ਪਹਿਲਾਂ ਫੋਨ ਕੀਤਾ ਹੈ, ਉਹੀ ਮਸਲਾ ਹੈ।
ਓਕੇ।
ਕਹਿੰਦੇ ਨੇ ਸਦੀਕ ਸੈਕਟਰੀ ਸਾਹਿਬ ਤੁਹਾਡੇ ਕੀ ਚਾਚਾ ਜੀ ਹਨ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੀ ਜਿਹੜੀ ਨੂੰਹ ਹੈ ਹਿਨਾ, ਉਹ ਇੱਕ ਪ੍ਰੈਸ ਕਾਨਫਰੰਸ ਕਰਕੇ ਗਈ ਹੈ, ਉਹਦੇ ਵਿੱਚ ਉਹ ਕਹਿ ਕੇ ਗਈ ਹੈ ਵੀ ਮੈਨੇ ਜਿਹੜੀ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ, ਉਹਦੇ 'ਚ ਅਨਵਰ ਭਸੌੜ ਦਾ ਵੀ ਨਾਮ ਹੈ, ਵੀ ਸਾਡੀ ਕਹਾਣੀ ਹੈ ਜਿਹੜੀ ਮੈਨੂੰ ਟ੍ਰਿਪਲ ਤਲਾਕ ਮੇਰੇ ਹਸਬੈਂਡ ਨੇ ਦਿੱਤਾ ਹੈ, ਉਹਦੇ ਵਿੱਚ ਅਨਵਰ ਭਸੌੜ ਦਾ ਮੇਨ ਰੋਲ ਹੈ, ਵੀ ਉਹ ਫੋਨ ਇਹ ਕਹਿ ਕੇ ਕਰਦਾ ਕਿ ਮੈਂ ਸੀਐਮਓ ਆਫਿਸ 'ਚੋਂ ਬੋਲਦਾ।
ਹਾਂਜੀ। ਜੀ। ਜੀ।
ਉਹ ਕਹਿੰਦੀ ਮੈਨੇ ਉਹਨਾਂ ਦੇ ਖਿਲਾਫ ਪਹਿਲਾਂ ਕੇਜਰੀਵਾਲ ਨੂੰ ਵੀ ਇੱਕ ਮੇਲ ਪਾਈ ਹੋਈ ਹੈ, ਮੈਨੂੰ ਜਵਾਬ ਵੀ ਆਇਆ ਸੀ ਤੇ ਮੈਂ ਹੁਣ ਸੀਐਮ ਸਾਹਿਬ ਤੋਂ ਵੀ ਮੰਗ ਕਰਦੀ ਹਾਂ।
ਜੀ। ਜੀ।
ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਸਟੋਰੀ ਅਧੂਰੀ ਹੈ, ਕਿਉਂਕਿ ਅਖਬਾਰ ਦੀ ਵੀ ਖਬਰ ਹੈ, ਇਹ ਚੈਨਲ ਦੀ ਵੀ ਹੈ, ਵੀ ਜਾਂ ਤਾਂ ਤੁਸੀਂ ਜੇ ਤਾਂ ਮਲੇਰਕੋਟਲੇ ਹੈ ਅੱਜ ਦਾ ਪ੍ਰੋਗਰਾਮ।
ਜੀ। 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 ਨਹੀਂ ਨਹੀਂ ਨਹੀਂ, ਬਸ ਮੈਂ ਤਾਂ ਪੁੱਛ ਹੀ ਲਓ, ਮੈਂ ਤੁਹਾਨੂੰ ਦੱਸ ਹੀ ਦਿੰਦਾ।
ਜੀ ਹਾਂ।
ਮੇਰੇ ਚਾਚਾ ਜੀ ਦੀ ਨੂੰਹ ਆ ਜੀ, ਮੇਰਾ ਕੋਈ ਇਸ ਮੈਟਰ ਨਾਲ ਕੋਈ ਤਾਲੁਕਾਤ ਨਹੀਂ ਹੈਗਾ, ਠੀਕ ਆ।
ਹਾਂ।
ਇਹ ਮੈਂ ਘੱਟੋ ਘੱਟ ਸਾਲ ਸਾਲ ਡੇਢ ਡੇਢ ਸਾਲ ਉਹਨਾਂ ਦੇ ਘਰ ਨਹੀਂ ਕਦੇ ਗਿਆ, ਇਦੋਂ ਉੱਪਰ ਕੁਛ ਨਹੀਂ ਹੋ ਸਕਦਾ। ਡੇਢ ਸਾਲ ਬਾਅਦ, ਸਾਲ ਬਾਅਦ ਜਾਂਦਾ ਉਹਨਾਂ ਗਾ। ਇਹਨਾਂ ਦਾ ਮੀਆਂ ਬੀਬੀ ਦਾ ਰੌਲਾ ਗਾ, ਉਹ ਜਾਣਬੁੱਝ ਕੇ ਕਿਸੇ ਹੋਰ ਬੰਦੇ ਦੀ ਸਹਿ ਦੇ ਉੱਪਰ ਇਹ ਮੇਰਾ ਨਾਂ ਦੀ ਇਨਵੋਲਵਮੈਂਟ ਕਰਦੇ ਆ। ਪਹਿਲਾਂ ਉਹਨੇ, ਚਲੋ ਹੁਣ ਤਾਂ ਮੰਨ ਲਓ ਉਹ ਕਹਿ ਰਹੀ ਆ ਮੈਂ ਵੀ ਉਹਨਾਂ ਨੇ ਕਹਿਤਾ ਹੋਊਗਾ, ਉਹਨਾਂ ਤੋਂ ਨਕਲ ਲੈ ਲਓ।
ਜੀ।
ਪਹਿਲਾਂ ਜਿਹੜੀ ਉਹਨੇ ਸਟਾਰਟਿੰਗ ਕੰਪਲੇਂਟ ਕਰੀ ਆ, ਉਹਨੇ ਮੇਰਾ ਨਾਮ ਮੈਂਸ਼ਨ ਕਰਿਆ ਉਹਦੇ ਵਿੱਚ।
ਅੱਛਾ।
ਮੈਨੂੰ ਆਲਰੇਡੀ ਉੱਥੋਂ ਕਾਲ ਆਈ ਆ ਵੀ ਤੁਹਾਡਾ ਨਾਮ ਤੇ ਕੰਪਲੇਂਟ ਆਈ ਆ ਜੀ। ਮੈਂ ਕਿਹਾ ਯਾਰ ਮੇਰਾ ਤਾਂ ਕੋਈ ਇਹਨਾਂ ਦਾ ਮੈਟਰ ਹੀ ਨਹੀਂ ਹੈਗਾ। ਤੁਸੀਂ ਇਹਨਾਂ ਨੇ ਮੇਰਾ ਫਸਟ ਨਾਮ ਜਿਹੜੀ ਦਰਖਾਸਤ ਦਿੱਤੀ, ਉਹ ਦਰਖਾਸਤ ਲੈ ਲਓ, ਉਹ ਦਰਖਾਸਤ ਜੀ ਮੇਰਾ ਨਾਂ ਪਾ ਕੇ ਦੇ ਕੇ ਆਈ ਹੋਈ ਆ।
ਇਹ ਕਦੋਂ ਦੀ ਗੱਲ ਹੈ? ਹੁਣ ਵਾਲੀ ਜਿਹੜੀ ਹੁਣ ਵਾਲੀ ਹੈ?
ਹੁਣ ਨਹੀਂ ਜੀ, ਪਹਿਲਾਂ ਕੋਈ ਦਰਖਾਸਤ ਦਿੱਤੀ ਹੋਈ 15-20 ਦਿਨ ਪਹਿਲਾਂ।
ਅੱਛਾ, ਪਹਿਲਾਂ। ਅੱਛਾ।
ਇਹਦੇ ਬੈਕ ਤੇ ਕੋਈ ਨਾ ਕੋਈ ਮੈਨੂੰ ਲੱਗਦਾ ਕੋਈ ਹੋਰ ਬੰਦਾ ਮੇਰਾ ਕੋਈ ਵਿਰੋਧੀ ਹੋ ਸਕਦਾ ਮਲੇਰਕੋਟਲੇ ਦਾ।
ਨਹੀਂ, ਤੁਸੀਂ ਇਸ ਮਾਮਲੇ ਦੇ ਵਿੱਚ ਮਤਲਬ ਕਿਸੇ ਪੁਲਿਸ ਅਧਿਕਾਰੀ ਨੂੰ ਫੋਨ ਕੀਤਾ ਜਾਂ ਕੋਈ ਪੀਐਮਓ ਤੋਂ ਬੋਲ ਸਕਦੇ ਹੋ?
ਨਾ ਜੀ ਨਾ, ਨਾ, ਮੇਰਾ ਕੋਈ ਰਾਈਟ ਹੀ ਨਹੀਂ ਕਹਿਣ ਦਾ, ਮੇਰਾ ਕਿਸੇ ਨੂੰ ਕੋਈ ਰਾਈਟ ਨਹੀਂ ਕਹਿਣ ਦਾ ਜੀ। ਨਾ ਆਪਾਂ ਕਿਹਾਗਾ। ਮੈਂ ਪਹਿਲਾਂ ਵੀ ਇਹਨਾਂ ਦਾ ਸਾਲ 2 ਸਾਲ ਪਹਿਲਾਂ ਰੌਲਾ ਪੈ ਗਿਆ ਸੀਗਾ, ਮੈਂ ਫੈਸਲਾ ਜ਼ਰੂਰ ਕਰਾਇਆ ਸੀਗਾ, ਉਦੋਂ ਮੇਰੇ ਸਾਈਨ ਵੀ ਹੋਏ ਹੋਏ ਨੇ, ਬੈਠ ਕੇ ਇਹਨਾਂ ਦਾ ਸਮਝੌਤਾ ਕਰਾਇਆ ਦੋਨੇ।
ਹੂੰ।
ਕੁੜੀ ਸਾਡੀ ਤਾਂ ਬੱਚਿਆਂ ਵਰਗੀ ਆ।
ਅੱਛਾ, ਤੁਸੀਂ ਕੀ ਕਹਿੰਦੇ ਨੇ, ਜਿਹੜੀ ਇਹਨਾਂ ਨੇ ਹੁਣ ਐਪਲੀਕੇਸ਼ਨ ਐਸਐਸਪੀ ਨੂੰ ਦਿੱਤੀ ਹੋਈ ਹੈ, ਉਹਦੇ 'ਚ ਪਿਛਲੇ ਹਫਤੇ ਨਾ ਐਸਪੀ ਦੇ ਇਹਨਾਂ ਦੀ ਮੀਟਿੰਗ ਹੋਈ ਦੋਨੋਂ ਧਿਰਾਂ ਦੀ, ਉਹਦੇ ਵਿੱਚ ਹੀ ਤੁਹਾਡਾ ਨਾਮ ਹੈ, ਉਹਦੇ 'ਚ ਹੀ ਫੋਨ ਆਇਆ ਹੋਊਗਾ ਤੁਹਾਨੂੰ।
ਹਾਂ ਜੀ। ਮੇਰਾ ਨਾਂ ਜੀ ਉਹਦੇ 'ਚ, ਮੈਨੂੰ ਕਾਲ ਆਈ ਆ ਵੀ ਤੁਹਾਨੂੰ ਬੁਲਾਇਆ। ਮੈਂ ਕਿਹਾ ਮੇਰਾ ਕੀ ਰੋਲ ਆ ਜੀ ਇਹਨਾਂ ਦੀ ਫੈਮਿਲੀ 'ਚ?
ਅੱਛਾ, ਇਹ ਜਦੋਂ ਇਹਨਾਂ ਨੇ ਉਹ 18-19 ਚ ਸ਼ਾਇਦ ਕਹਿ ਰਹੇ ਆ ਕੇਜਰੀਵਾਲ ਸਾਹਿਬ ਨੂੰ ਮੇਲ ਕੀਤੀ ਸੀ, ਉਦੋਂ ਤੁਹਾਡੇ ਨਾਲ ਇਹਨਾਂ ਦੀ ਗੱਲਬਾਤ ਹੋਈ ਮਤਲਬ ਤੁਸੀਂ ਪੁੱਛਿਆ ਹੋਊਗਾ ਵੀ ਕੀ?
ਨਾ ਨਾ, ਮੇਰੀ ਉਦੋਂ ਵੀ ਨਹੀਂ ਕੋਈ। ਮੈਂ ਤਾਂ ਹੁਣ ਇਹਨਾਂ ਦੇ ਬੱਚਾ ਹੋਇਆ, ਮੇਰੀ ਮੈਡਮ, ਮੇਰੀ ਫੈਮਿਲੀ ਬੱਚਾ ਦੇਖ ਕੇ ਨੇ, ਮੈਂ ਤਾਂ ਕਦੇ ਗਿਆ ਨਹੀਂ ਹੈਗਾ ਜੀ ਬਾਹਲਾ, ਦੇਖੋ ਸਿੱਧੀ ਗੱਲ ਆ।
ਠੀਕ ਹੈ।
ਮੇਰੇ ਬੱਚੇ, ਮੇਰੇ ਸਕੇ ਚਾਚਾ ਜੀ ਦੀ ਨੂੰਹ ਆ, ਇਹ ਤਿੰਨ ਚਾਰ ਭਾਈ ਨੇ, ਆਪਸ ਵਿੱਚ ਇਹਨਾਂ ਦਾ ਮੀਆਂ ਬੀਬੀ ਦਾ ਡਿਸਪਿਊਟ ਆ। ਸਕੀ ਮੇਰੀ ਜਿਹੜੀ ਚਾਚੀ ਆ, ਉਹਦੀ ਇਹ ਸਕੀ ਭਤੀਜੀ ਆ, ਆਪਸ ਵਿੱਚ ਘਰ ਦਾ ਇਹਨਾਂ ਦਾ ਮੈਟਰ ਆ। ਮੈਨੂੰ ਤਾਂ ਇਹ ਗਲਤ ਇਨਵੋਲਵਮੈਂਟ ਕਰ ਰਹੀ ਆ ਕਿਉਂਕਿ
ਹਾਂ, ਮਤਲਬ ਤੁਹਾਡੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਨਹੀਂ ਹੈ?
ਮੇਰੀ ਬਿਲਕੁਲ ਹੀ ਨਹੀਂ ਹੈਗੀ ਜੀ ਕੋਈ ਨਾ। ਮੈਂ ਦੇਖੋ, ਹੋਰ ਦੇਖੋ, ਇਹ ਪੰਜ ਚਾਰ ਵਾਰੀ ਮੈਨੂੰ ਲੱਗਦਾ ਅਫਸਰਾਂ ਕੋਲ ਜਾਏ, ਇਹਨਾਂ ਨੂੰ ਪੁੱਛ ਕੇ ਦੇਖੋ, ਕਦੇ ਮੈਂ ਕਿਤੇ ਸਾਹਮਣੇ ਆਇਆਗਾ? ਮੈਂ ਕਦੇ ਬੈਠਿਆ ਤੁਹਾਡੇ ਨਾਲ ਆ ਕੇ? ਮੈਂ ਉਹਨਾਂ ਨਾਲ ਧਿਰ ਬਣ ਕੇ ਬੈਠਿਆ ਕਿਤੇ? ਸਾਡਾ ਰੋਲ ਹੀ ਨਹੀਂ ਹੈਗਾ, ਇਹਨਾਂ ਦਾ ਫੈਮਿਲੀ ਮੈਟਰ ਆ। ਕੱਲ ਨੂੰ ਇਹ ਇਕੱਠੇ ਹੋ ਜਾਣਗੇ, ਠੀਕ ਆ, ਅਸੀਂ ਕਿਉਂ ਬੁਰੇ ਪਈਏ?
ਹੂੰ।
ਨਾਲੇ ਮੈਨੂੰ ਪਹਿਲੀ ਗੱਲ, ਅਸੀਂ ਜਿਹੜੇ ਪਿੰਡਾਂ ਵਾਲੇ ਮੁਸਲਮਾਨ, ਸਾਨੂੰ ਤਾਂ ਬਾਹਲੀ ਇਸ ਗੱਲ ਤੇ ਨੌਲੇਜ ਨਹੀਂ।
ਚਲੋ ਚਲੋ,
ਮੈਂ ਤਾਂ ਇਹਨਾਂ ਗੱਲਾਂ ਤੇ ਇਤਰਾਜ਼ ਕਰਦਾ ਟ੍ਰਿਪਲ ਤਲਾਕ ਵਾਲੇ ਤੇ, ਵੀ ਯਾਰ ਐਵੇਂ ਤਲਾਕ ਹੋ ਜਾਂਦੇ ਨੇ ਕਿਤੇ? ਇਹ ਤਾਂ ਹੁਣ ਇਹਨਾਂ ਨੂੰ ਪਤਾ, ਇਹ ਇਸ਼ੂ ਨੇ ਵੀ ਐ ਕਹੇ ਤੇ ਤਲਾਕ ਹੋ ਜਾਂਦਾ।
ਠੀਕ।
ਮੈਨੂੰ ਤਾਂ ਇਸ ਤਾਂ ਇਹਨਾਂ ਗੱਲਾਂ ਤੇ ਨਿੱਜੀ ਤੌਰ ਤੇ ਵਿਰੋਧ ਕਰਦੇ ਆ ਵੀ ਯਾਰ ਐ ਬੱਚਿਆਂ ਨੂੰ ਥੋੜੀ ਤਲਾਕ ਹੋ ਜਾਂਦਾ।
ਬਸ ਬਸ, ਠੀਕ ਹੈ ਜੀ, ਮਿਹਰਬਾਨੀ।
ਠੀਕ ਆ, ਮੇਰਾ ਨਹੀਂ ਕੋਈ ਮੈਟਰ ਹੈਗਾ ਇੱਦਾਂ।
ਓਕੇ, ਸ਼ੁਕਰੀਆ।
ਮੈਂ ਉਰੇ ਵਿਆਹ ਕੇ ਆਈ ਸੀ। ਮੇਰੇ ਜੋ ਵਿਆਹ ਹੋਇਆ ਸੀ, ਉਹ ਅਬਦੁਲ ਰਹਿਮਾਨ ਨਾਲ ਹੋਇਆ ਸੀ, ਜੋ ਕਿ ਬੇਟੇ ਨੇ ਸਦੀਕ ਸੈਕਟਰੀ ਦੇ 786 ਚੌਂਕ 'ਚ। ਵਿਆਹ ਦੇ ਦਿਨ ਤੋਂ ਹੀ ਮੇਰੇ ਨਾਲ ਮਾਰ ਕੁਟਾਈ ਸ਼ੁਰੂ ਹੋ ਗਈ ਸੀ। ਬੇਸਿਕ ਗੱਲਾਂ 'ਚ, ਛੋਟੀ ਛੋਟੀ ਗੱਲਾਂ ਦੇ ਲਈ ਮੇਰੇ ਨਾਲ ਮਾਰ ਕੁਟਾਈ ਕੀਤੀ ਗਈ ਆ ਔਰ ਮੈਨੂੰ ਹਮੇਸ਼ਾ ਆਪਦੇ ਘਰ ਜਾ, ਮਾਰ ਕੁਟਾਈ ਕਰਨ ਤੋਂ ਬਾਅਦ ਜਿਹੜੀ ਲੜਾਈ ਹੋ ਜਾਂਦੀ ਸੀ, ਮੈਨੂੰ ਆਪਦੇ ਘਰ ਜਾ ਕੇ ਰਹਿਣਾ ਪਿਆ। ਮੈਂ ਪੂਰੇ 7 ਸਾਲ ਦੇ ਵਿਆਹ ਦੇ ਵਿੱਚ ਮੈਂ ਕਦੇ 6 ਮਹੀਨੇ, ਕਦੇ ਸਾਲ, ਕਦੇ 3 ਸਾਲ ਆਪਦੇ ਘਰ ਰਹਿ ਕੇ ਆਈ ਹਾਂ। 2024 ਚ ਮੇਰਾ ਜਦ ਬੇਟਾ ਵੀ ਹੋਇਆ, ਸਾਡੀ ਲੜਾਈ ਬਹੁਤ ਜ਼ਿਆਦਾ ਵੱਧ ਗਈ। ਮੈਨੂੰ ਇੱਕ ਸਾਲ ਆਪਣੇ ਬੇਟੇ ਨੂੰ ਉੱਥੇ ਜਾ ਕੇ ਪਰਵਰਿਸ਼ ਦੇਣੀ ਪਈ। ਕਦੇ ਦੁੱਧ ਲਈ ਲੜਾਈ ਸੀ, ਕਦੇ ਹਰ ਛੋਟੀ ਛੋਟੀ ਚੀਜ਼ਾਂ ਲਈ ਲੜਾਈ ਹੁੰਦੀ ਰਹੀ।
ਨਹੀਂ, ਲੜਾਈ ਦਾ ਮੇਨ ਮੁੱਦਾ ਕੀ ਸੀ?
ਲੜਾਈ ਦਾ ਮੇਨ ਮੁੱਦਾ ਯਹੀ ਹੈ ਕਿ ਜਿਹੜਾ ਘਰ ਹੈ ਉਹਨਾਂ ਦਾ, ਉਹ ਆਪਣੀ ਬੇਟੀ ਨੂੰ ਦੇਣਾ ਚਾਹੁੰਦੇ ਨੇ ਕਿ ਤੁਸੀਂ ਇਸ ਘਰ ਤੋਂ ਨਿਕਲੋ ਔਰ ਮੈਂ ਆਪਣੇ ਪੇਕਿਆਂ ਤੋਂ ਘਰ ਲੈ ਕੇ ਆਵਾਂ। ਇਹ ਬਾਤ ਹਮੇਸ਼ਾ ਇੱਕ ਉਹ ਮੁੱਦਾ ਬਣ ਜਾਂਦਾ ਹੈ ਘਰ ਦਾ। ਹੁਣ ਵੀ ਸਾਨੂੰ ਘਰ ਤੋਂ ਨਿਕਾਲ ਰਹੇ ਨੇ। ਤੁਸੀਂ ਤਫਤੀਸ਼ ਕਰਕੇ ਦੇਖ ਲਓ, ਉਹਨਾਂ ਦੀ ਜਿਹੜੀ ਬੇਟੀ ਹੈ, ਉਹਨਾਂ ਦਾ ਘਰ ਵਿਕ ਚੁੱਕਿਆ, ਉਹ ਇੱਥੇ ਸ਼ਿਫਟ ਹੋਣਾ ਚਾਹੁੰਦੇ ਨੇ। ਇਹ ਮੇਨ ਮੁੱਦਾ ਹੈ ਉਸ ਚੀਜ਼ ਦਾ। ਐਵੇਂ ਹੀ ਛੋਟੀ ਬਾਤ ਲਈ, ਪ੍ਰਾਈਵੇਸੀ ਲਈ ਮੈਂਨੇ ਆਪਣੇ ਹਸਬੈਂਡ ਨਾਲ ਡਿਮਾਂਡ ਕੀਤੀ, ਕਿਉਂਕਿ ਮੇਰੇ ਜੋ ਸੱਸ ਸਹੁਰੇ ਨੇ ਮੇਰੇ ਨਾਲ ਕੋਈ ਵੀ ਟਰਮਸ ਨਹੀਂ ਰੱਖਦੇ ਹੈਗੇ, ਲੇਕਿਨ ਜੋ ਇੰਟਰਫੇਰੈਂਸ ਹੈ ਉਹ ਮੇਰੀ ਗੱਲਾਂ 'ਚ ਉਹਨਾਂ ਦਾ ਬਣਦਾ ਹੀ ਰਹਿੰਦਾ। ਇਸ ਗੱਲ ਪਿੱਛੇ ਮੈਂਨੇ ਆਪਣੇ ਹਸਬੈਂਡ ਨੂੰ ਬੁਲਾਇਆ ਔਰ ਕਿਹਾ ਕਿ ਮੈਨੂੰ ਪ੍ਰਾਈਵੇਸੀ ਚਾਹੀਦੀ ਹੈ, ਮੇਰੀ ਹਰ ਚੀਜ਼ ਦੀ ਪ੍ਰਾਈਵੇਸੀ ਉਹ ਡਿਸਕਲੋਜ਼ ਕਰਦੇ ਨੇ। ਆਹੀ ਛੋਟੀ ਗੱਲ ਪਿੱਛੇ 8 ਜੁਲਾਈ 8:30 ਵਜੇ ਲੜਕੇ ਨੇ ਮੈਨੂੰ ਟ੍ਰਿਪਲ ਤਲਾਕ ਆਪਣੇ ਮਾਪੇ ਦੇ ਸਾਹਮਣੇ ਔਰ ਆਪਣੇ ਭਾਈ ਦੇ ਸਾਹਮਣੇ ਪ੍ਰੋਨਾਂਸ ਕੀਤਾ। ਉਸ ਤੋਂ ਬਾਅਦ ਮੈਂ ਉਹ ਘਰ ਦੇ ਵਿੱਚ ਹੀ ਸੀ, ਉਸਦੀ ਮਦਰ ਨੇ ਮੈਨੂੰ ਮਾਰਿਆ ਔਰ ਮੇਰੇ ਉੱਪਰ ਹੀ ਬਲੇਮ ਲਗਾਇਆ ਗਿਆ ਕਿ ਮੈਂ ਉਹਨਾਂ ਦੇ ਨਾਲ ਕੁੱਟ ਕਟਾਪੇ ਕੀਤੇ ਨੇ, ਹਾਲਾਂਕਿ ਉਹਨਾਂ ਦੇ ਬੇਟਾ ਔਰ ਬਹੂ ਉਸ ਘਰ 'ਚ ਮੌਜੂਦ ਤੇ। ਅਗਰ ਮੈਂਨੇ ਕੁੱਟ ਕਟਾਪੇ ਕੀਤੇ ਹੁੰਦੇ ਤਾਂ ਉਹ ਆਂਦੇ, ਉਹਨਾਂ ਨੂੰ ਜ਼ਰੂਰ ਬਚਾਉਂਦੇ, ਉਹਨਾਂ ਦੀ ਕੋਈ ਵੀ ਉੱਥੇ ਇੰਟਰਫੇਰੈਂਸ ਹੁੰਦਾ। ਇਸੀ ਬਾਤ ਤੋਂ ਮੈਂਨੇ ਆਪਣੀ ਜੋ ਕੰਪਲੇਂਟ ਹੈ ਐਸਪੀ ਸਾਹਿਬ ਨੂੰ ਦਿੱਤੀ ਥੀ, ਉੱਥੇ ਐਸਐਚਓ ਨੂੰ ਮਾਰਕ ਕਰਵਾਇਆ। ਐਸਐਚਓ ਦੇ ਮੇਰੀ ਕੋਈ ਹੈਰਿੰਗ ਨਹੀਂ, ਕਿਉਂਕਿ ਇਹ ਪਹੁੰਚੇ ਹੀ ਨਹੀਂ ਹੈਗੇ। ਇਸ ਦੀ ਵਜ੍ਹਾ ਇਹ ਹੈ ਕਿ ਜੋ ਮਿਸਟਰ ਅਨਵਰ ਭਸੌੜ ਜਿਹੜੇ ਹੈਗੇ ਨੇ, ਉਹਨਾਂ ਦਾ ਜੋ ਪ੍ਰੈਸ਼ਰ ਹੈ ਮੇਰੇ ਕੇਸ ਤੇ ਬਹੁਤ ਜ਼ਿਆਦਾ। ਉਹਨਾਂ ਦੇ ਭਤੀਜੇ ਲੱਗਦੇ ਨੇ, ਸਦੀਕ ਸੈਕਟਰੀ ਦੇ ਉਹ ਭਤੀਜੇ ਲੱਗਦੇ ਨੇ। ਔਰ 2019 ਚ ਵੀ ਮੇਰੇ ਨਾਲ ਜਦ ਮੈਂ ਮਾਰ ਕੁਟਾਈ ਹੋਈ ਥੀ, ਮੈਂਨੇ ਆਪਣੀ ਜਦ ਗੱਲ ਐਫਆਈਆਰ ਲਈ ਰੱਖੀ ਥੀ, ਜਦ ਵੀ ਉਹਨਾਂ ਨੇ ਮੇਰੇ ਕੇਸ ਨੂੰ ਬਹੁਤ ਜ਼ਿਆਦਾ ਇਨਫਲੂਐਂਸ ਕੀਤਾ ਗਿਆ ਸੀਗਾ। ਇਸ ਵਾਰ ਵੀ ਉਹ ਮੈਨੂੰ ਧੱਕੇ ਖਾਣੇ ਪੈ ਰਹੇ ਨੇ ਆਪਣਾ ਛੋਟਾ ਜਿਹਾ ਬੱਚਾ ਲੈ ਕੇ, ਕਦੇ ਐਸਪੀ ਆਫਿਸ, ਕਦੇ ਐਸਐਚਓ ਆਫਿਸ, ਲੇਕਿਨ ਮੇਰੀ ਕੋਈ ਸੁਣਵਾਈ ਨਹੀਂ।
ਹੁਣ ਦੋਨੋਂ ਧਿਰਾਂ ਨੂੰ ਬੁਲਾਇਆ ਕੋਈ ਵਾਰ ਕਿ ਨਹੀਂ?
ਸਾਨੂੰ ਬੁਲਾਇਆ ਗਿਆ ਤੇ ਐਸਪੀ ਆਫਿਸ 'ਚ ਪਿਛਲੇ ਮੰਡੇ ਨੂੰ ਬੁਲਾਇਆ ਗਿਆ ਤੇ ਲੇਕਿਨ ਉੱਥੇ ਐਸਪੀ ਸਰ ਦੀ ਬਹੁਤ ਜਿਹੜੀ ਸੀਗੀ ਬਿਹੇਵੀਅਰ ਬਹੁਤ ਕੋਲਡ ਥਾ। ਮੇਰੇ ਐਪਲੀਕੇਸ਼ਨ ਨੂੰ ਪੜ੍ਹ ਕੇ ਉਹ ਮੇਰੇ ਨਾਲ ਹੀ ਸਵਾਲ ਕਰ ਰਹੇ ਸੀ। ਮੇਰੇ ਇਨ-ਲਾਜ਼ ਉੱਥੇ ਉਹਨਾਂ ਦੇ ਸਾਹਮਣੇ ਮੈਨੂੰ ਮੈਂਟਲ, ਦੌਰੇ ਪੈਂਦੇ ਨੇ, ਇਹ ਸਾਰੇ ਵਰਡਸ ਯੂਜ਼ ਕਰ ਰਹੇ ਸੀ, ਲੇਕਿਨ ਸਰ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ ਹੈਗਾ। ਇਸ ਤੋਂ ਬਾਵਜੂਦ ਉਹਨਾਂ ਨੇ ਮੈਨੂੰ ਹੀ ਕਿਹਾ ਕਿ ਤੁਹਾਡੀ ਲੜਾਈ ਹੋਈ ਜਾਂਦੀ ਸੀ ਔਰ ਤੁਸੀਂ ਬੱਚਾ ਵੀ ਪੈਦਾ ਕਰੇ ਜਾ ਰਹੇ ਸੀ ਕਿ ਤੁਹਾਨੂੰ ਮੈਡਮ ਮਲੇਰਕੋਟਲੇ ਨਾਲ ਪ੍ਰੋਬਲਮ ਹੈ, ਐਸੇ ਮੈਨੂੰ ਕੁਐਸਚਨ।
ਕੌਣ ਐਸਪੀ ਸੀਗੇ?
ਗੁਰਸ਼ਰਨਜੀਤ ਸਿੰਘ।
ਅੱਛਾ, ਹੁਣ ਤੁਹਾਡੀ ਮੰਗ ਕੀ ਹੈ?
ਮੇਰੀ ਮੰਗ ਹੈ ਕਿ ਮੇਰੀ ਬਾਤ ਸੁਣੀ ਜਾਵੇ ਔਰ ਮੈਨੂੰ ਐਫਆਈਆਰ ਕੀਤੀ ਜਾਵੇ, ਕਿਉਂਕਿ ਸਾਰੇ ਜਿਹੜੇ ਮਹੱਲੇ ਨੇ ਲੋਕ ਨੇ ਔਰ ਮੇਰੇ ਘਰ ਦੇ ਵੀ ਮੈਨੂੰ ਪੁੱਛਿਆ ਜਾ ਰਿਹਾ ਕਿ ਜੋ ਇਨਸਟੈਂਟ ਤਲਾਕ ਹੋਇਆ ਉਹ 'ਚ ਮੇਰਾ ਕੀ ਰੋਲ ਥਾ, ਕਿਸ ਵਜ੍ਹਾ ਨਾਲ, ਕਿਹੜੀ ਗਲਤੀ ਨਾਲ ਮੈਨੂੰ ਤਲਾਕ ਦਿੱਤਾ ਗਿਆ। ਮੇਰੇ ਪੂਰੇ ਕੈਰੈਕਟਰ ਦਾ ਸਵਾਲ ਹੈ, ਮੇਰੀ ਪੂਰੀ ਜ਼ਿੰਦਗੀ ਦਾ ਸਵਾਲ ਹੈ, ਮੇਰੇ ਬੱਚੇ ਦਾ ਸਵਾਲ ਹੈ। ਕੱਲ ਮੇਰਾ ਬੱਚਾ ਮੈਨੂੰ ਬੜਾ ਹੋ ਕੇ ਪੁੱਛੂਗਾ ਕਿ ਮਾਂ, ਐਸੀ ਕਿਹੜੀ ਬਾਤ ਸੀ ਜੋ ਤੈਨੂੰ ਤਲਾਕ ਹੋ ਗਿਆ, ਤੇ ਮੈਂ ਉਹਨੂੰ ਕੀ ਜਵਾਬ ਦਊਂਗੀ? ਤਾਂ ਮੈਨੂੰ ਇਸ ਚੀਜ਼ ਦਾ ਪੂਰਾ ਦੱਸਿਆ ਜਾਵੇ ਕਿ ਮੇਰੀ ਕੀ ਗਲਤੀ ਸੀਗੀ ਜਿਹੜਾ ਮੈਨੂੰ ਇੰਨੀ ਛੇਤੀ 'ਚ ਤਲਾਕ ਦਿੱਤਾ ਗਿਆ। ਔਰ ਮੈਨੂੰ ਘਰੋਂ, ਜਦ ਮੈਂਨੇ ਆਪਣੇ ਲਈ ਸਟੈਂਡ ਲਿੱਤਾ, ਆਪਣੇ ਲਈ ਜਸਟਿਸ ਲਈ ਬਾਤ ਕੀਤੀ, ਤਾਂ ਜਾ ਕੇ ਇਹ ਚੁੱਪ ਹੋਏ ਨੇ, ਨਹੀਂ ਤਾਂ ਮੈਨੂੰ ਘਰੋਂ ਕੱਢਣ ਲਈ ਮੇਰੇ ਸਾਰੇ ਰਿਲੇਟਿਵਸ ਨੂੰ, ਸਭ ਨੂੰ ਫੋਨ ਕਰ ਦਿੱਤਾ ਗਿਆ ਸੀ। ਮੇਰੇ ਮਦਰ ਨੂੰ ਵੀ, ਮੇਰੇ ਬ੍ਰਦਰਸ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਕਿ ਆ ਕੇ ਆਪਣੀ ਕੁੜੀ ਨੂੰ ਲੈ ਜਾਓ।
ਪਹਿਲਾਂ ਤੁਸੀਂ ਦਰਖਾਸਤ ਦਿੱਤੀ ਜਿਹੜੀ ਸਿਟੀ ਦੇ ਅੰਦਰ ਦਾ, ਉੱਥੇ ਐਸਐਚਓ ਸਾਹਿਬ ਨੇ ਕੀ ਕਿਹਾ?
ਉੱਥੇ ਜਿਹੜੀ ਸਿਟੀ 'ਚ ਸਿਟੀ 1, ਸਿਟੀ 2 ਡੀਐਸਪੀ ਨੇ ਮੇਰੀ ਕਾਫੀ ਬੇਇੱਜ਼ਤੀ ਕੀਤੀ ਸੀਗੀ। ਫਿਰ ਮੈਂਨੇ ਐਸਐਸਪੀ ਲਵੇ ਦਰਖਾਸਤ ਲਗਾਈ ਥੀ। ਉੱਥੇ ਸਰ ਨੇ ਮੇਰੀ ਸੁਣਵਾਈ ਕਰਕੇ ਇਹ ਕਿਹਾ ਸੀ ਕਿ ਮਾਈਨਰ ਮੈਟਰ ਨਾਲ ਘਰ ਵਿਗੜ ਜੂਗਾ, ਤੁਸੀਂ ਕੰਪਰੋਮਾਈਜ਼ ਕਰ ਲਓ। ਮੈਂਨੇ ਸਰ ਦੀ ਫੀਡਬੈਕ ਨੂੰ ਪੋਜ਼ਿਟਿਵ ਲੈ ਕੇ ਉੱਥੇ ਲੜਕੇ ਨਾਲ ਜਿਹੜੀ ਕੰਪਰੋਮਾਈਜ਼ ਕੀਤੀ। ਮੈਂਨੇ ਕੋਈ ਵੀ ਫਾਈਨੈਂਸ਼ੀਅਲ ਡਿਮਾਂਡ ਕਿਸੇ ਚੀਜ਼ ਦੀ ਨਹੀਂ ਰੱਖੀ। ਉਹ ਦਰਖਾਸਤ ਚੱਕ ਕੇ ਦੇਖ ਲਓ, ਮੈਂਨੇ ਉੱਥੇ ਇਹੀ ਲਿਖਿਆ ਸੀ ਕਿ ਮੇਰੇ ਮਾਂ-ਬਾਪ ਨੂੰ ਬਾਰ-ਬਾਰ ਪਰੇਸ਼ਾਨ ਨਾ ਕੀਤਾ ਜਾਵੇ ਔਰ ਮੈਨੂੰ ਸਕੂਨ ਨਾਲ ਆਪਣੀ ਜਿਹੜੀ ਮੈਰਿਡ ਲਾਈਫ ਹੈ ਉਹ ਗੁਜ਼ਾਰਨ ਦਿੱਤੀ ਜਾਵੇ, ਬਸ ਇਹੀ ਦਰਖਾਸਤ ਕਰਕੇ। ਲੇਕਿਨ 6 ਮੰਥ ਬਾਅਦ ਫੇਰ ਮਾਰ ਕੁਟਾਈ ਕਰਕੇ ਮੈਂ 3 ਸਾਲ ਕਰੋਨਾ ਦਾ ਜੋ ਪੀਰੀਅਡ ਥਾ 2022 23 ਤੱਕ ਮੈਂ ਆਪਣੇ ਘਰੇ ਬੈਠੀ ਰਹੀ ਹਾਂ ਔਰ ਮੈਂਨੇ ਬਹੁਤ ਉਸ ਦੌਰਾਨ ਮੇਰੇ ਵਾਲਿਦ ਸਾਹਿਬ ਦਾ ਵੀ ਇੰਤਕਾਲ ਹੋ ਗਿਆ ਸੀ। ਫਿਰ 23 ਚ ਮੁੰਡਾ ਮੈਨੂੰ ਲੈ ਕੇ ਆਇਆ, ਸਾਲ ਮੇਰੇ ਨਾਲ ਅੱਛਾ ਗੁਜ਼ਾਰੇ, ਇਸ ਦੇ ਮਦਰ ਨਾਲ ਫਾਦਰ ਨਾਲ ਮੇਰੇ ਅੱਛੇ ਰਿਲੇਸ਼ਨਸ਼ਿਪ ਤੇ ਅਸੀਂ ਅੱਛੇ ਉਹ ਤੀ। ਲੇਕਿਨ ਜਿਸ ਜਿਸ ਦਿਨ ਤੋਂ ਮੇਰਾ ਬੱਚਾ ਹੋਇਆ, ਇਸ ਦੀ ਮਦਰ ਮੇਰੇ ਫੇਰ ਪਿੱਛੇ ਪੈ ਗਈ ਔਰ ਛੀਲੇ 'ਚ ਹੀ ਮੈਨੂੰ ਲੜਕੇ ਨੇ ਪੰਜ ਛੇ ਵਾਰ ਕੁੱਟਿਆ। ਮੇਰੀ ਮਾਂ ਰੋਂਦੀ ਹੈ, ਕਦੇ ਮੇਰੀ ਭੈਣ ਨੂੰ ਤੈਨੇ ਇਹ ਨਹੀਂ ਕੀਤਾ, ਮਾਂ ਭੈਣ ਬਸ ਯਹੀ।
ਅੱਛਾ, ਤੁਹਾਨੂੰ ਕੀ ਲੱਗਦਾ ਤੁਹਾਡੇ ਹਸਬੈਂਡ ਦੇ ਨਾਲ ਹੋਰ ਤੁਹਾਡੇ ਇਨਲਾਜ਼ ਦੇ ਵਿੱਚੋਂ ਕੌਣ ਸ਼ਾਮਿਲ ਹੈ?
ਮੇਰੇ ਜਿਹੜੇ ਸਹੁਰਾ ਸਾਹਿਬ ਨੇ ਉਹ ਸ਼ਾਮਿਲ ਨੇ, ਕਿਉਂਕਿ ਉਹ ਮੈਨੂੰ ਸਭ ਦੇ ਸਾਹਮਣੇ ਧਮਕੀ ਦਿੰਦੇ ਨੇ, 4 ਮਿੰਟਾਂ 'ਚ ਕਰਾ ਦੂੰਗਾ। ਅਨਵਾਰ ਦਾ ਜਿਹੜਾ ਪੋਲੀਟੀਕਲ ਪ੍ਰੈਸ਼ਰ ਹੈ ਉਸਦੇ ਉਹ 'ਚ ਉਹ ਸ਼ਹਿ 'ਚ ਆ ਕੇ ਮੈਨੂੰ ਹਮੇਸ਼ਾ ਧਮਕਾਉਂਦੇ ਨੇ ਕਿ ਤੇਰਾ ਤਾਂ 4 ਮਿੰਟਾਂ ਦਾ ਕੰਮ ਹੈ, ਤੇਰਾ 2 ਮਿੰਟਾਂ ਦਾ ਕੰਮ ਹੈ, ਹਮੇਸ਼ਾ ਰੈਗੂਲਰ ਇਹ। ਔਰ ਮੈਨੂੰ ਮੇਰਾ ਜਿਹੜਾ ਨਿਕਾਹ ਤਾਂ ਉਹ ਮੇਰੇ ਹਸਬੈਂਡ ਨਾਲ ਤਾਂ, ਲੇਕਿਨ ਮੇਰੇ ਸਹੁਰਾ ਸਾਹਿਬ ਹਮੇਸ਼ਾ ਕਹਿੰਦੇ ਸੀਗੇ ਮੇਰੇ ਕਰਕੇ ਨਿਕਾਹ ਚੱਲ ਰਿਹਾ, ਮੇਰੇ ਕਰਕੇ ਨਿਕਾਹ ਚੱਲ ਰਿਹਾ। ਤਾਂ ਮੈਨੂੰ ਇਸ ਗੱਲ ਦੀ ਵੀ ਬਹੁਤ ਆਬਜੈਕਸ਼ਨ ਆ ਕਿ ਨਿਕਾਹ ਲੜਕੇ ਨਾਲ ਥਾ ਕਿ ਮੇਰੇ ਸਹੁਰਾ ਸਾਹਿਬ ਨਾਲ ਥਾ, ਕਿਸ ਦੇ ਨਾਲ ਥਾ, ਇਸ ਬਾਤ ਦਾ ਮੇਰਾ।
ਤਾਂ ਤੁਸੀਂ ਬਾਰ-ਬਾਰ ਇੱਕ ਨਾਮ ਲੈ ਰਹੇ ਹੋ ਕਿ ਅਨਵਰ, ਮੁਹੰਮਦ ਅਨਵਰ ਦਾ ਨਾਮ ਲੈ ਰਹੇ ਹੋ। ਪੋਲੀਟੀਕਲ ਇਨਫਲੂਐਂਸ ਕਰਕੇ ਤੁਹਾਨੂੰ ਲੱਗ ਰਿਹਾ ਕਿ ਪੁਲਿਸ ਐਕਟੀਵਿਟੀ ਨਹੀਂ ਕਰ ਰਹੀ, ਕੋਈ ਵੀ ਤੁਹਾਡੇ ਫੇਵਰ 'ਚ ਗੱਲ ਨਹੀਂ ਕਰ
ਡੈਫੀਨੇਟਲੀ ਉਹ ਉਹਨਾਂ ਦੇ ਭਤੀਜੇ ਨੇ, ਉਹਨਾਂ ਨੂੰ ਫੋਨ ਕਰਦੇ ਨੇ, ਸਾਡੇ ਘਰ 'ਚ ਉਹਨਾਂ ਦਾ ਆਣਾ ਜਾਣਾ ਵੀ ਹੈਗਾ ਔਰ ਹਰ ਮੈਟਰ 'ਚ ਉਹ ਫੋਨ ਕਰਦੇ ਨੇ ਔਰ ਉਹ ਐਵੇਂ ਫੋਨ ਕਰਦੇ ਨੇ, ਮੈਂ ਸੀਐਮ ਕੈਂਪ 'ਚੋਂ ਬੋਲ ਰਿਹਾ, ਤਾਂ ਜਿਹੜੇ ਪੁਲਿਸ ਜਿਹੜੇ ਵੀ ਉਹ ਹੁੰਦੇ ਨੇ ਉਹ ਰੁਕ ਜਾਂਦੇ ਨੇ, ਉਹਨਾਂ ਦੀ ਚੱਲਦੀ ਹੈ, ਉਹਨਾਂ ਦੀ ਪੋਜੀਸ਼ਨ ਹੈਗੀ ਹੈ ਮਲੇਰਕੋਟਲੇ 'ਚ ਕਾਫੀ ਫੇਮਸ ਨੇ, ਲੇਕਿਨ ਐਵੇਂ ਆਪਣੀ ਪੋਜੀਸ਼ਨ ਨੂੰ, ਉਹ ਇੱਕ ਮਾਮੂਲੀ ਸੀ ਲੜਕੀ ਹਾਂ ਮੈਂ ਆਪਣਾ ਘਰ ਬਸਾਨਾ ਚਾਹ ਰਹੀ ਥੀ, ਮੇਰੇ ਖਿਲਾਫ ਨਹੀਂ ਯੂਜ਼ ਕਰ ਸਕਦੇ। ਮੇਰੇ ਉਹਨਾਂ ਨਾਲ ਕੋਈ ਜ਼ਾਤੀ ਦੁਸ਼ਮਣੀ ਨਹੀਂ ਹੈਗੀ, ਕੁਝ ਵੀ ਨਹੀਂ ਹੈਗਾ, ਨੋ ਗਰਜਸ, ਕੁਝ ਵੀ ਨਹੀਂ ਹੈ। ਬਸ ਉਹ ਜਿਸ ਤਰ੍ਹਾਂ ਮੇਰੇ ਸਹੁਰੇ ਨੂੰ ਸਪੋਰਟ ਕਰੇ ਨੇ, ਉਸ ਦੇ ਲਈ ਮੈਨੂੰ ਬਹੁਤ ਜ਼ਿਆਦਾ ਹਿੰਡਰੈਂਸ ਜੋ ਹੈ ਮੇਰੇ FIR 'ਚ ਆ ਰਹੀ ਹੈ। ਮੈਂ ਉਸ ਦੀ ਰਿਕੁਐਸਟ ਕਰਨਾ ਚਾਹੂੰਗੀ, ਮੈਂ ਆਪਣੇ ਰਿਸਪੈਕਟਡ CM ਜਿਹੜੇ ਹੈਗੇ ਨੇ ਮਾਨ ਸਰ, ਉਹਨਾਂ ਨੂੰ ਵੀ ਰਿਕੁਐਸਟ ਕਰਨਾ ਚਾਹੂੰਗੀ ਕਿ ਜਿਵੇਂ ਇਹਨਾਂ ਨੇ ਜੋ ਪੋਜੀਸ਼ਨ ਬੰਦਿਆਂ ਨੂੰ ਦਿੱਤੀ ਹੈ, ਉਹਨਾਂ ਦਾ ਗਲਤ ਇਸਤੇਮਾਲ ਕਰਕੇ ਦੂਸਰੇ ਬੰਦੇ ਨੂੰ ਹੈਰੈਸਟ ਕੀਤਾ ਜਾ ਰਿਹਾ। ਮੈਂਨੇ 2019 ਚ ਅਰਵਿੰਦ ਕੇਜਰੀਵਾਲ ਨੂੰ ਵੀ ਮੇਲ ਲਿਖਿਆ ਸੀ ਇਹਨਾਂ ਬਾਰੇ, ਇਹਨਾਂ ਦੀ ਕੰਪਲੇਂਟ ਮੈਂਨੇ ਉਸ ਵਕਤ ਵੀ ਦਰਜ ਕਰਵਾਈ ਸੀ, ਉਸਦੇ ਵੀ ਮੇਲ ਕਾਪੀਜ਼ ਮੇਰੇ ਕੋਲ ਅਵੇਲੇਬਲ ਹੈਗੇ ਨੇ।
ਕਿਹਦੀ ਕੰਪਲੇਂਟ ਕੀਤੀ, ਅਨਵਰ ਭਸੋੜ ਦੀ ਕਿ ਸਹੁਰਿਆਂ ਦੀ?
ਅਨਵਰ ਭਸੌੜ ਦੀ।
ਅਨਵਰ ਭਸੋੜ ਦੀ।
ਮੈਨੇ ਹਾਂਜੀ, ਉਹਨਾਂ ਨੇ ਕਿਹਾ ਸੀਗਾ ਕਿ ਸਾਡਾ ਕੋਈ ਵੀ ਬੰਦਾ ਇਸ ਤਰ੍ਹਾਂ ਦੀ ਐਕਟੀਵਿਟੀ 'ਚ ਇਨਵੋਲਵਡ ਨਹੀਂ ਹੁੰਦਾ, ਨਾ ਹੀ ਸਾਡਾ ਨਾਮ ਯੂਜ਼ ਕਰ ਸਕਦਾ ਹੈ।
ਰਿਹਾ। ਰਿਪਲਾਈ ਆਇਆ ਕੋਈ ਉਹਦਾ?
ਤਾਂ ਉਸ ਵਕਤ ਮੇਰਾ ਘਰ ਬਸਿਆ ਸੀਗਾ, ਤਾਂ ਫਿਰ ਮੈਂਨੇ ਉਸ ਚੀਜ਼ ਨੂੰ ਲੈਟ ਡਾਊਨ ਕਰਤਾ, ਲੇਕਿਨ ਅਗੇਨ ਫਿਰ ਇਸ ਵਾਰ ਉਹ ਕਰ ਰਹੇ ਨੇ।
ਦੁਬਾਰਾ ਫਿਰ ਤੁਸੀਂ ਕੋਈ ਉਹਨੂੰ ਮੇਲ ਕੀਤੀ ਜਾਂ ਕੁਝ ਇਸ ਤਰ੍ਹਾਂ ਦੀ ਐਕਟੀਵਿਟੀ ਪਾਰਟੀ ਨੂੰ ਅਗਰ ਆਪਾਂ ਗੱਲ ਕਰੀਏ?
ਪਾਰਟੀ ਨੂੰ ਮੈਂਨੇ ਮੇਲ ਕੀਤੀ ਹੋਈ ਹੈ, ਅਜੇ ਰਿਸਪੌਂਸ ਆਇਆ ਨਹੀਂ ਹੈ।
ਤੁਸੀਂ ਇਸ ਐਪਲੀਕੇਸ਼ਨ ਦੇ ਵਿੱਚ ਨਾਮ ਪਾਇਆ ਅਨਵਰ ਭਸੋੜ ਦਾ?
ਹਾਂਜੀ, ਪਾਇਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਦਿੱਕਤ ਸਿਰਫ ਉਹਨਾਂ ਦੀ ਵਜ੍ਹਾ ਨਾਲ ਆ ਰਹੀ ਹੈ ਕਿ ਉਹਨਾਂ ਦੀ ਸ਼ੈ ਨਾਲ ਇਹ ਸਾਰਾ ਕੁਝ ਹੋਇਆ। ਅਗਰ ਉਹਨਾਂ ਦੀ ਸ਼ੈ ਨਾ ਹੁੰਦੀ ਤਾਂ ਸ਼ਾਇਦ ਅੱਜ ਮੈਂ ਆਪਣੇ ਘਰੇ ਬੈਠੀ ਹੁੰਦੀ।
ਇਸ ਦਰਖਾਸਤ ਤੁਸੀਂ ਦਾਜ ਦਹੇਜ ਦਾ ਵੀ ਦੋਸ਼ ਲਾਇਆ ਵੀ ਦਹੇਜ ਦੀ ਵੀ ਮੰਗ ਕਰਦੇ ਸੀ।
ਡੈਫੀਨੇਟਲੀ ਜਿਹੜੀ ਸਾਡੇ ਘਰ ਨੇ ਉਹਦੇ ਮੰਗ ਕੀਤੀ ਕਿ ਕੋਠੀ, ਹੁਣ ਵੀ SHO ਵੀ ਲਵੇ ਗੱਲ ਜਿਹੜੀ ਹੋਈ ਹੈ, ਉੱਥੇ ਵੀ ਕਹਿੰਦੇ ਨੇ ਕੋਠੀ 'ਚ ਜਾ ਕੇ ਰਹਿ ਲਾ, ਉੱਥੇ ਜਾ ਕੇ ਰਹਿ ਲਾ। ਸਰ, ਜਦੋਂ ਲੜਕਾ ਮੇਰੇ ਨਾਲ ਹੁਣ ਨਹੀਂ ਰਹਿ ਰਿਹਾ, 20-25 ਦਿਨ 2 ਮਹੀਨੇ ਆਪਣੇ ਘਰ ਤੋਂ ਬਾਹਰ ਰਹਿੰਦਾ, ਉੱਥੇ ਕੋਠੀ 'ਚ ਜਾ ਕੇ ਕਿਰਾਏ ਤੇ ਜਾ ਕੇ ਕੀ ਉਹ ਉਹ ਆ ਕਿ ਉਹ ਮੁੰਡਾ ਮੇਰੇ ਨਾਲ ਰਹੂਗਾ। ਮੈਂ ਇੱਕ ਵਾਰ ਅਗਰ ਘਰ ਛੱਡ ਦੂੰਗੀ, ਸਾਰਾ ਚੀਜ਼ ਤਾਂ ਮੇਰੇ ਉੱਪਰ ਆ ਜਾਣਾ, ਕਿਰਾਇਆ, ਬਿਜਲੀ ਬਿੱਲ, ਹਰ ਚੀਜ਼ ਮੇਰੇ ਉੱਤੇ, ਮੈਂ ਕਿਵੇਂ ਘਰ ਛੱਡਦਾ?
ਇੱਕ ਮਿੰਟ, ਇੱਕ ਮਿੰਟ ਜੀ ਮੈਮ।
ਜੀ।
ਜਿਹੜਾ ਟ੍ਰਿਪਲ ਐਸਪੀ ਸਰ ਨੇ ਤਲਾਕ ਦੇ ਬਾਰੇ ਮੈਨੂੰ ਇਹ ਕਿਹਾ ਗਿਆ ਕਿ ਤਲਾਕ ਦਾ ਕੋਈ ਆਫੈਂਸ ਨਹੀਂ ਹੈ। ਮੈਂਨੇ ਸਰ ਨੂੰ ਰਿਵਾਈਜ਼ ਕਰਵਾਇਆ ਕਿ ਜਿਹੜੀ ਤਲਾਕ ਹੈ, ਟ੍ਰਿਪਲ ਤਲਾਕ ਹੈ, ਉਹ ਕੋਗਨੀਜ਼ੇਬਲ ਆਫੈਂਸ ਹੈ। ਉਸ ਤੋਂ ਬਾਵਜੂਦ ਵੀ ਸਰ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ ਔਰ ਉਸ ਦੇ ਖਿਲਾਫ ਉਹਨਾਂ ਤੋਂ ਕੋਈ ਵੀ ਪੁੱਛਤਾਛ ਕੁਝ ਵੀ ਨਹੀਂ ਕੀਤਾ ਗਿਆ। ਸਰ ਨੇ ਬਸ ਇਹ ਪੁੱਛਾ, ਤੇਰਾ ਗੁਜ਼ਾਰਾ ਕਿਵੇਂ ਚੱਲ ਰਿਹਾ? ਉਹ ਵੀ ਮੈਂਨੇ ਕਿਹਾ ਕਿ ਮੈਂ ਖੁਦ ਸੇ ਸਾਰਾ ਕੁਝ ਮੈਨੇਜ ਕਰ ਰਹੀ ਹਾਂ, ਤਾਂ ਉਹ ਵੀ ਸਰ ਨੇ ਕੁਝ ਇਹ ਨਹੀਂ ਕੀਤਾ ਗਿਆ। ਇੱਕ ਮੇਰੀ ਵੀਡੀਓਜ਼ ਉਹ ਸਰਕੂਲੇਟ ਕਰ ਰਹੇ ਨੇ। ਮੈਂ 5 ਮੰਥਸ ਪ੍ਰੈਗਨੈਂਟ ਸੀਗੀ, ਮੈਂ ਸਕੂਲ ਤੋਂ ਜਦ ਆਈ, ਮੈਂ 4 ਦਿਨ ਤੋਂ ਮੇਰੇ ਨਾਲ ਨਾਰਾਜ਼ ਸੀ ਮੇਰਾ ਹਸਬੈਂਡ। ਮੈਂ ਰੋਟੀ ਪੁੱਛਣ ਗਈ ਉੱਥੇ, ਉਹਨਾਂ ਨੇ ਸਾਡੀ ਫਾਈਟ ਹੋਣੀ ਸ਼ੁਰੂ ਕੀਤੀ। ਮੈਂ ਬਹੁਤ ਜ਼ਿਆਦਾ ਉਹਦੀ ਦੁਕਾਨ ਤੇ।
ਕਿੱਥੇ ਕਿੱਥੇ ਰੋਟੀ ਪੁੱਛਣ ਗਏ? ਦੁਕਾਨ।
ਦੁਕਾਨ ਤੇ ਮੈਂ ਰੋਟੀ ਫੜਾ ਵੀ ਆਉਂਦੀ ਸੀ, ਨਾਲ ਵਾਲੀ ਦੁਕਾਨ ਤੇ ਛੱਡ ਛੱਡ ਕੇ ਭੱਜ ਜਾਂਦਾ ਹੁੰਦਾ ਸੀਗਾ।
ਜੀ।
ਤਾਂ ਮੈਂ ਜਦ ਰੋਟੀ ਪੁੱਛਣ ਗਏ ਤਾਂ ਮੇਰੇ ਨਾਲ ਕਨਵਰਸੇਸ਼ਨ ਸਟਾਰਟ ਕੀਤੀ। ਕਨਵਰਸੇਸ਼ਨ ਸਟਾਰਟ 'ਚ ਸਾਡੀ ਬਹਿਸ ਹੋਣ ਲੱਗ ਗਈ ਕਿ ਤੈਨੇ ਐਂ ਕੀਤਾ, ਇਹ ਕੀਤਾ। ਉਹ ਮੇਰੀ ਵੀਡੀਓ ਬਣਾਉਣ ਲੱਗਿਆ। 5 ਮੰਥਸ ਪ੍ਰੈਗਨੈਂਸੀ 'ਚ ਮੈਨੂੰ ਇੰਨਾ ਕੁਛ, ਮੈਨੂੰ ਦੁਕਾਨ ਤੋਂ ਬਾਹਰ ਕਰ ਰਿਹਾ ਸੀ, ਘਰ ਤੋਂ ਬਾਹਰ ਕਰ ਰਿਹਾ ਸੀ। ਇਸ ਦੇ ਬਾਵਜੂਦ ਮੈਂ ਉੱਥੇ ਰੋਣ ਲੱਗ ਗਈ ਔਰ ਮੇਰੀ ਵੀਡੀਓ ਜਦ ਸ਼ੂਟ ਕੀਤਾ ਤਾਂ ਮੈਂ ਬਹੁਤ ਜ਼ਿਆਦਾ ਇਨਵੋਕਡ ਹੋ ਗਈ ਕਿ ਮੇਰੀ ਵੀਡੀਓ ਕਿਉਂ ਸ਼ੂਟ ਕਰ ਰਹੇ ਆ। ਔਰ ਮੈਂਨੇ ਚੀਜ਼ਾਂ ਉਹ ਵੀਡੀਓ 'ਚ ਮੈਂਨੇ ਖੁਦ ਇੰਟੈਂਸ਼ਨਲੀ ਚੀਜ਼ਾਂ ਚੱਕ ਕੇ ਸਿੱਟ ਔਰ ਮੈਂ ਕਹਿ ਰਹੀ ਸੀ ਕਿ ਵੀਡੀਓ ਬਣਾ ਰਹੇ, ਲੈ ਬਣਾ ਕਿੱਥੇ, ਔਰ ਵਹੀ ਵੀਡੀਓ ਮੇਰੀ ਸਰਕੂਲੇਟ ਕਰਕੇ ਇਹ ਪ੍ਰੂਵ ਕਰ ਰਹੇ ਨੇ ਕਿ ਮੈਂ ਡਿਪਰੈਸ਼ਨ 'ਚ ਸੀਗੀ ਔਰ ਮੈਂ ਮੈਂਟਲੀ ਅਨਸਟੇਬਲ ਹਾਂ।
ਤੇ ਕੋਈ ਹੋਰ ਵੀ ਵੀਡੀਓ ਨੇ ਤੋਂ ਇਲਾਵਾ ਉਹਨਾਂ ਕੋਲ?
ਉਹਨਾਂ ਲਵੇ ਆਹੀ ਵੀਡੀਓ ਨੇ। ਇੱਕ ਜਦ ਮੈਂ ਚਿਲੇ 'ਚ ਸੀਗੀ, ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਸੀ, ਮੇਰਾ ਕਾਫੀ ਖੂਨ ਬਹਾਇਆ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ ਇਹ ਹੈ ਕਿ ਕੋਈ ਐਕਸ਼ਨ ਨਾ ਲਵੇ, ਇਸ ਦੇ ਬ੍ਰਦਰ ਐਕਸ਼ਨ ਨਾ ਲੈਣ, ਤਾਂ ਉਹਨਾਂ ਨੇ ਆਪਦਾ ਗਲਾ ਖੁਦ ਚੁੰਨੀ ਨਾਲ ਘੁੱਟ ਕੇ ਆਪਣੇ ਨਿਸ਼ਾਨ ਪਾ ਕੇ ਇਹ ਕਿਹਾ ਕਿ ਇਹਨੇ ਮੈਨੂੰ ਕੁੱਟਣਾ ਸ਼ੁਰੂ ਕੀਤਾ।
ਕਿਹਨੇ ਕਿਹਨੇ ਨਿਸ਼ਾਨ ਪਾਏ?
ਮੇਰੇ ਹਸਬੈਂਡ ਨੇ ਨਿਸ਼ਾਨ ਪਾਏ। ਮੇਰਾ ਉਸ ਵਕਤ ਬਹੁਤ ਬੜਾ ਆਪਰੇਸ਼ਨ ਹੋਇਆ ਹੋਇਆ ਸੀਗਾ। ਮੇਰੀ ਮਦਰ ਦੇ ਸਾਹਮਣੇ ਕੁੱਟਿਆ। ਮੇਰੀ ਮਦਰ ਜਦ ਛੁਡਾਣਾ ਚਾਹ ਰਹੀ ਸੀ ਕਿ ਇਹਦਾ ਆਪਰੇਸ਼ਨ ਨਾ ਖੁੱਲ ਜਾਏ, ਫਿਫਥ ਡੇ ਥਾ ਮੇਰਾ ਆਪਰੇਸ਼ਨ ਦਾ, ਮੇਰੇ ਮਦਰ ਦੇ ਵੀ ਹੱਥ ਉਠਾਇਆ।
ਤੁਸੀਂ ਇਹਦੇ ਜਦੋਂ ਤੋਂ ਤੁਹਾਡੇ ਡਿਪਰੈਸ਼ਨ ਦੀ ਜਾਂ ਤੁਹਾਨੂੰ ਕਹਿੰਦੇ ਮੈਂ ਮੈਂਟਲੀ ਅਪਸੈਟ, ਕਦੇ ਕੋਈ ਉਹ ਇਲਾਜ ਕਰਾਇਆ ਤੁਹਾਡਾ ਕਿਸੇ ਹਸਪੀਟਲ?
ਸਰ, ਮੇਰਾ ਕੋਈ ਡਿਪਰੈਸ਼ਨ ਦਾ ਐਸਾ ਐਜ਼ ਸੱਚ ਕੋਈ ਵੀ ਇਲਾਜ ਨਹੀਂ ਚੱਲ ਰਿਹਾ। ਮੇਰੀ ਬੇਟੀ ਜਦ ਇੰਤਕਾਲ ਹੋਈ ਥੀ 2018 ਚ, ਤਾਂ ਡਾਕਟਰ ਨੇ, ਮੈਂ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੀ ਸੀ, ਬੱਚਾ ਖੋਇਆ ਸੀ, ਤਾਂ ਡਾਕਟਰ ਮੈਨੂੰ ਇੱਕ ਜਿਹੜਾ ਇੱਕ ਟੈਬਲੇਟ ਹੁੰਦੀ ਆ ਕੋਲਡ, ਉਹ ਦਿੰਦੇ ਸੀ। ਬਸ ਉਹਨੂੰ ਯਹੀ ਪਤਾ। ਇਸ ਚੀਜ਼ ਦਾ ਵੀ ਮੁੱਦਾ ਉਠਾਇਆ ਜਾ ਰਿਹਾ ਕਿ ਇਹ ਡਿਪਰੈਸ਼ਨ ਦੀ ਮਰੀਜ਼ ਆ। ਮੈਂ ਡਿਪਰੈਸ਼ਨ ਦੀ ਮਰੀਜ਼ ਨਹੀਂ ਆ, ਮੈਂ ਬਿਲਕੁਲ ਸਟੇਬਲ ਆ। ਮੈਂਨੇ ਐਸਪੀ ਸਰ ਨੂੰ ਵੀ ਕਿਹਾ ਸੀ ਕਿ ਅੱਜ ਤੁਸੀਂ ਮੈਂਟਲ ਜੋ ਵੀ ਪ੍ਰੋਬਲਮ ਉਸਦੀ ਅਗਰ ਇਨਵੈਸਟੀਗੇਸ਼ਨ ਕਰਾਉਣਾ ਚਾਹੋ ਤਾਂ I am ready, open for that. ਤਾਂ ਸਰ ਨੇ ਕਿਹਾ ਇਹ ਸਾਡਾ ਕੰਮ ਨਹੀਂ ਹੈਗਾ ਕਿ ਅਸੀਂ ਇਨਵੈਸਟੀਗੇਸ਼ਨ ਕਰਾਈਏ। ਮੇਰੇ ਉੱਪਰ ਗਲਤ ਬਲੇਮਸ ਲਗਾਏ ਜਾ ਰਹੇ ਨੇ।
ਮਿਸਿਸ ਸਾਨੂੰ।
ਹਾਂਜੀ।
ਅਬਦੁਰ ਰਹਿਮਾਨ ਸਾਹਿਬ, ਕੀ ਕਹਿਣਾ ਚਾਹੋਗੇ?
ਹਾਂਜੀ
ਤੁਹਾਡੀ ਮਿਸਿਸ ਸਾਨੂੰ ਕਹਿ ਗਈ ਹੈ, ਕੁਛ ਇਲਜ਼ਾਮ ਲੱਗ ਗਈ ਐਸਐਸਪੀ ਨੂੰ, ਉਹਨੇ ਐਪਲੀਕੇਸ਼ਨ ਦਿੱਤੀ ਹੈ, ਉਹਨੇ ਕਿਹਾ ਮੈਨੂੰ ਇੱਕੋ ਵਾਰ 'ਚ ਟ੍ਰਿਪਲ ਤਲਾਕ ਦਿੱਤਾ।
ਸਰ, ਮੈਂ ਕੋਈ ਟ੍ਰਿਪਲ ਤਲਾਕ ਨਹੀਂ ਦਿੱਤਾ, ਇਹ ਮੇਰੇ ਤੇ ਐਲੀਗੇਸ਼ਨ ਲਾ ਰਹੀ ਹੈ।
ਹੂੰ
ਟ੍ਰਿਪਲ ਤਲਾਕ ਦੀ ਸਰ ਕੋਈ ਵੀ ਐਸੀ ਗੱਲ ਨਹੀਂ ਹੋਈ ਹੈਗੀ। ਉਸ ਟਾਈਮ ਝਗੜਾ ਹੋਇਆ ਸੀ, ਮੈਨੇ ਇਹਨੂੰ ਸਿਰਫ ਇਹ ਕਿਹਾ ਮੈਂ ਤੈਨੂੰ ਤਲਾਕ ਦੇ ਦੂੰਗਾ ਜੇ ਤੂੰ ਇਸ ਤਰ੍ਹਾਂ ਹੀ ਕਰੇਂਗੀ।
ਹੂੰ ਹੂੰ
ਟ੍ਰਿਪਲ ਤਲਾਕ ਮੈਨੇ ਕੋਈ ਵੀ ਮੂੰਹ ਚੋਂ ਨਹੀਂ ਕਿਹਾ ਹੈਗਾ। ਜਿਹੜਾ ਵੀ ਇਹਨੇ ਇਹ ਐਲੀਗੇਸ਼ਨ ਜਿਹੜਾ ਝੂਠਾ ਸਾਰਾ ਹੈ, ਇਹ ਮੇਰੇ ਸਰਾਸਰ ਇਲਜ਼ਾਮ ਲਗਾ ਰਹੀ ਆ।
ਅੱਛਾ, ਕੀ ਕੀ ਡਿਸਪਿਊਟ ਚੱਲ ਰਿਹਾ ਤੁਹਾਡਾ?
ਇਸ ਨੂੰ ਟ੍ਰਿਪਲ ਤਲਾਕ ਨੂੰ ਹੀ ਇਹਨੇ ਇਸ਼ੂ ਬਣਾਇਆ।
ਕੀ ਚੱਲ ਕੀ ਰਿਹਾ?
ਕੀ ਡਿਸਪਿਊਟ ਕੀ ਹੈ ਤੁਹਾਡਾ ਚੱਲਦਾ?
ਸਰ, ਮੇਰਾ ਕਾਫੀ ਦੇਰ ਤੋਂ ਝਗੜਾ ਚੱਲਦਾ ਮੇਰਾ, ਸ਼ੁਰੂ ਤੋਂ ਮੈਰਿਜ ਤੋਂ, ਮੇਰੀ ਲਵ ਮੈਰਿਜ ਹੋਈ ਹੈ ਇਹਦੇ ਨਾਲ, ਮੇਰੇ ਮਾਮੇ ਦੀ ਲੜਕੀ ਹੈ ਇਹ।
ਝਗੜਾ ਕਾਹਦਾ ਹੈ? ਜੀ। ਹਾਂ।
ਸ਼ੁਰੂ ਤੋਂ ਹੀ ਸਰ ਇਹ ਮੈਨੂੰ ਘਰ ਤੋਂ ਅਲੱਗ ਕਰਨਾ ਚਾਹੁੰਦੇ ਨੇ ਸ਼ੁਰੂ ਤੋਂ ਹੀ।
ਹੂੰ
ਉਸ ਟਾਈਮ ਇਹਨਾਂ ਨੇ ਤਾਰਾ ਫੀਲਡ 'ਚ ਫਲੈਟ ਦੀ ਇਹਨਾਂ ਨੇ ਇੱਕ ਪਲੈਨਿੰਗ ਬਣਾਈ ਬਤੌਰ ਮੇਰੇ ਤੇ ਕਿ ਤੂੰ ਉੱਥੇ ਫਲੈਟ ਲੈ ਲਾ, ਹਾਂਜੀ, ਤੂੰ ਅਲੱਗ ਆਪਣਾ ਸੋਨਾ ਵੇਚ ਦੇ।
ਹੂੰ
ਮਤਲਬ ਇਹਨਾਂ ਨੇ ਕਾਫੀ ਜ਼ਿਆਦਾ ਮੈਨੂੰ ਇੰਨਾ ਟੌਰਚਰ ਕੀਤਾ ਘਰ ਤੋਂ ਅਲੱਗ ਹੋਣ ਤੋਂ, ਇੱਥੇ ਤੱਕ ਤੂੰ ਆਪਣੇ ਮਾਂ-ਬਾਪ ਨੂੰ, ਮੈਂ ਸਾਰਿਆਂ ਨੂੰ ਵੀ ਤੂੰ ਛੱਡ ਦੇ, ਹਾਂਜੀ, ਭਾਈ ਨੂੰ ਛੱਡ ਦੇ, ਭੈਣ ਨੂੰ, ਹਰ ਜੋ ਵੀ ਮੇਰੇ ਨਾਲ ਜਿਹਦੀ ਨਾਲ ਵੀ ਮੇਰੇ ਨਾਲ ਬਣਦੀ ਆ, ਸਾਰਿਆਂ ਦੇ ਇਹਨੇ ਇਲਜ਼ਾਮ ਲਗਾਏ ਨੇ ਜੀ ਕਿ ਇੱਥੇ ਤੱਕ ਇਹ ਪੂਰਾ ਆਪਣੇ ਸਾਰੇ ਭਾਈਆਂ ਨੂੰ ਛੱਡ ਦੇਵੇ ਜੀ, ਮਾਂ-ਬਾਪ ਨੂੰ ਛੱਡ ਦੇਵੇ, ਮੇਰੇ ਨਾਲ ਬਸ ਘਰ ਤੋਂ ਅਲੱਗ ਰਹੇ।
ਹੂੰ ਹੂੰ
ਸਾਰੀ ਪਲੈਨਿੰਗ ਹੀ ਇਹੀ ਹੈ ਜੀ। ਉੱਥੇ ਸਰ ਇਹਦੀ ਅੰਮੀ ਉੱਥੇ ਇਕੱਲੀ ਬੈਠੀ ਹੈ, ਉੱਥੇ ਦੋ ਭਾਈ ਨੇ ਇਹ, ਉਹ ਦੋ ਭਾਈ ਅਲੱਗ ਰਹਿ ਰਹੇ ਨੇ, ਮਾਂ ਇਕੱਲੀ ਰਹਿ ਰਹੀ ਆ ਫਲੈਟ ਦੇ ਵਿੱਚ।
ਹੂੰ
ਉਹ ਸਾਰਾ ਸਾਰਾ ਦਿਨ ਫੋਨ ਕਰ ਰਹੀ ਆ, ਸਾਰਾ ਘਰ ਮੇਰਾ ਉਹਨੇ ਖਰਾਬ ਕੀਤਾ ਹੋਇਆ, ਪੂਰਾ ਦਿਨ ਫੋਨ ਚੱਲਦਾ, ਇੱਕ ਇੱਕ ਗੱਲ ਇੱਧਰੋਂ ਪੂਰੀ ਦੱਸੀ ਜਾ ਰਹੀ ਹੈ ਜੀ। ਉਹ ਇਹਨੂੰ ਉੱਥੋਂ ਬੁਲਾ ਰਹੀ ਹੈ ਜੀ ਵੀ ਸਿਰਫ ਇਹ ਆ ਕਿ ਕਲਕੱਤਾ ਮੇਰੇ ਨਾਲ ਚਲੇ ਜਾਵੇ।
ਅੱਛਾ, ਪਹਿਲਾਂ ਵੀ ਤੁਹਾਡਾ ਮਾਮਲਾ ਪੁਲਿਸ ਵਿੱਚ ਗਿਆ?
ਹਾਂਜੀ, ਪਹਿਲਾਂ ਵੀ ਮੇਰਾ ਮਾਮਲਾ ਪੁਲਿਸ ਵਿੱਚ ਗਿਆ।
ਕਦੋਂ ਦੀ ਗੱਲ ਹੈ?
ਉੱਥੇ ਉਸ ਟਾਈਮ ਜੀ ਸਰ ਇਹਨੇ ਮੇਰੇ ਤੇ 498 ਦਾ ਪਰਚਾ ਬਣਾਉਣ ਨੂੰ ਹੈ ਜੀ ਕਿ ਦਾਜ, ਹਾਲਾਂਕਿ ਸਾਰਾ ਸਰ ਦਾਜ ਜਿਹੜਾ ਮੇਰੇ ਡੈਡੀ ਨੇ ਮੈਨੂੰ ਸਮਾਨ ਲੈ ਕੇ ਦਿੱਤਾ, ਇਹਨਾਂ ਨੇ ਮੈਨੂੰ ਕੁਝ ਵੀ ਨਹੀਂ ਦਿੱਤਾ ਹੈਗਾ।
ਹੂੰ
ਇਹ ਸਾਰਾ ਇਹਨਾਂ ਨੇ ਝੂਠਾ ਬਣਾਇਆ।
ਅੱਛਾ, ਉਹਦਾ ਕੀ ਹੋਇਆ ਫਿਰ ਜਿਹੜਾ ਉਹ ਦਰਖਾਸਤ?
ਹਾਂਜੀ, ਫਰਨੀਚਰ ਸਰ ਮੇਰੇ ਡੈਡੀ ਨੇ ਲੈ ਕੇ ਦਿੱਤਾ ਮੈਨੂੰ।
ਨਹੀਂ, ਉਹਦਾ ਕੀ ਹੋਇਆ ਜਿਹੜਾ ਝਗੜਾ ਉੱਥੇ ਗਿਆ?
ਸਮਝੌਤਾ ਸਰ ਉਸ ਟਾਈਮ ਫਿਰ ਜਦ ਸਾਰਿਆਂ ਦੋਨਾਂ ਦੀ ਕਾਰਵਾਈ ਚੱਲੀ, ਉਸ ਟਾਈਮ ਇਹਨੇ ਆ ਕੇ ਮਾਫੀ ਮੰਗੀ, ਆਪਣਾ ਕੇਸ ਵਾਪਸ ਲਿੱਤਾ। ਫਿਰ ਤਾਂ ਦੁਬਾਰਾ ਇਹਨੇ ਆਪਣੇ ਸਾਰਿਆਂ ਉਹਨੂੰ ਕਿਹਾ ਕਿ ਮੈਂ ਇਹਦੇ ਖਿਲਾਫ ਕੋਈ ਵੀ ਅੱਜ ਕੋਈ ਵੀ ਕੇਸ ਨਹੀਂ ਕਰੂੰਗੀ ਔਰ ਉਸ ਤੋਂ ਬਾਅਦ ਮੈਂ ਇਹਦੇ ਅਕੋਰਡਿੰਗ ਚੱਲੂੰਗੀ।
ਹੂੰ
ਮਤਲਬ ਪੂਰੀਆਂ ਇਹਨੇ ਆਪਣੀ ਜ਼ਿੰਮੇਵਾਰੀ ਲਿੱਤੀ। ਉਸ ਤੋਂ ਬਾਅਦ ਸਾਡੇ ਮੇਰੇ 751 ਲੱਗੀ ਤੀ, ਉਹ ਰਫਾ ਦਫਾ ਹੋਇਆ ਕੇਸ ਜਦ ਇਹਨੇ ਆਪਣਾ ਕੇਸ ਵਾਪਸ ਲਿੱਤਾ।
ਅੱਛਾ, ਅਨਵਰ ਭਸੌੜ ਦਾ ਕੀ ਰੋਲ ਹੈ ਵਿੱਚ?
ਅਨਵਰ ਭਸੌੜ ਸਰ ਉਸ ਟਾਈਮ ਇਹ ਮੈਟਰ ਦੇ ਵਿੱਚ ਸੀ, ਉਹ ਗਵਾਹੀ ਦੇ ਤੌਰ ਤੇ ਅਨਵਰ ਭਸੌੜ ਸਮਝੌਤਾ ਕਰਾਉਣ ਦੇ ਵਿੱਚ ਸੀ ਉਹ।
ਅਨਵਰ ਭਸੌੜ ਨਾਲ ਕੀ ਰਿਸ਼ਤੇਦਾਰੀ ਹੈ ਤੁਹਾਡੀ ਉਹਨਾਂ ਨਾਲ?
ਮੇਰੇ ਤਾਏ ਦਾ ਲੜਕਾ ਜੀ।
ਅੱਛਾ।
ਹਾਂਜੀ
ਉਹਦੇ ਤੇ ਐਲੀਗੇਸ਼ਨ ਲਾ ਰਹੀ ਹੈ ਕਿ ਮੇਰਾ ਘਰ ਖਰਾਬ ਕਰਨ ਦੇ ਵਿੱਚ ਉਹਦਾ ਬਹੁਤ
ਸਰ, ਉਹ ਅੱਜ ਤੱਕ ਕਦੇ ਵਿੱਚ ਹੀ ਨਹੀਂ ਆਏ ਜੀ। ਹੁਣ ਤੁਸੀਂ ਕੁਝ ਦੇਰ ਪਹਿਲਾਂ ਦੀ ਸੁਣ ਲਓ ਜੀ, ਮੇਰੇ ਬੱਚੇ ਨੂੰ ਉਹਦੇ ਸਿਸਟਰਾਂ ਜੀ 2200-2200 ਰੁਪਇਆ ਦੇ ਕੇ ਗਈਆਂ ਨੇ। ਉਹ ਪੈਸੇ ਲੈਣ ਨੂੰ ਤਾਂ ਅੱਗੇ ਹੋ ਜਾਂਦੀ ਹੈ ਜੀ ਇਹ। ਉਸ ਤੋਂ ਬਾਅਦ ਅੱਜ ਮੈਨੂੰ ਖੁਦ ਯਕੀਨ ਨਹੀਂ ਆ ਰਿਹਾ ਵੀ ਉਹਦੇ ਭਾਈ ਤੇ ਹੀ ਇਹ ਇਲਜ਼ਾਮ ਲਗਾ ਰਹੀ ਆ ਕਿ ਮੇਰਾ ਘਰ ਖਰਾਬ ਕਰ।
ਅੱਛਾ, ਉਹ ਤਾਂ
ਅੱਜ ਤੱਕ ਵੀ ਉਹ ਮੇਰੇ ਉਸ ਟਾਈਮ ਹੀ ਸੀ, ਉਸ ਤੋਂ ਬਾਅਦ ਕਦੇ ਵੀ ਸਾਡੇ ਮੈਟਰ ਦੇ ਉਹ ਵਿੱਚ ਨਹੀਂ ਆਏ ਹੈਗੇ ਕਿ ਵਿੱਚ ਆ ਕੇ ਉਹਨਾਂ ਨੇ ਸਮਝੌਤਾ ਕਰਵਾਇਆ ਹੋਵੇ।
ਰਮਨ ਸਾਹਿਬ, ਉਹ ਤਾਂ ਤੁਹਾਡੇ ਫਾਦਰ ਸਾਹਿਬ ਤੇ ਵੀ ਇਲਜ਼ਾਮ ਲਾ ਰਹੀ ਹੈ ਵੀ ਮੇਰੀ ਕਹਾਣੀ ਖਰਾਬ ਕਰਨ ਵਾਲੇ ਇਹ ਨੇ ਮੇਨ, ਤੁਹਾਡੀ ਮਾਂ ਤੇ ਵੀ ਲਾ ਰਹੀ ਹੈ, ਤੁਹਾਡੀ ਭੈਣ ਤੇ ਵੀ ਲਾ ਰਹੀ ਹੈ, ਕੀ ਕਹਿਣਾ ਚਾਹੋ?
ਹਾਂਜੀ ਸਰ, ਮੈਂ ਇਸ ਬਾਤ ਦਾ ਕੁਰਾਨ ਚੱਕ ਸਕਦਾ, ਮੈਂ ਮਸਜਿਦ ਚੜ੍ਹਨ ਨੂੰ ਤਿਆਰ ਹਾਂ। ਦੇਖੋ, ਮੈंने ਅੱਲਾ ਨੂੰ ਅਜ਼ਾਨ ਦੇਣੀ ਹੈ, ਕੱਲ ਕਿਆਮਤ ਵਾਲੇ ਦਿਨ ਅੱਲਾ ਦੇ ਸਾਹਮਣੇ ਖੜੇ ਹੋਣਾ ਜੇ ਮੈਂ ਝੂਠ ਬੋਲੂੰ। ਕੋਈ ਵੀ ਮੈਨੂੰ ਜਾਂ ਫੋਰਸ ਕਰਦਾ ਹੋਵੇ ਛੱਡ, ਅੱਜ ਤੱਕ ਮੇਰੇ ਬਾਪ ਕਰਕੇ ਹੀ ਮੇਰਾ ਇਹ ਰਿਸ਼ਤਾ ਚੱਲ ਰਿਹਾ ਜੀ, ਕਿਉਂਕਿ ਇਹਨਾਂ ਨੇ ਅੱਜ ਤੱਕ ਵੀ ਜਦ ਕੋਈ ਤਲਾਕ ਦੀ ਗੱਲ ਆਉਂਦੀ ਸੀ, ਇਹ ਮੈਨੂੰ ਮਨਾ ਕਰਦੇ ਸੀ, ਰੋਕਦੇ ਸੀ, ਇੱਥੇ ਤੱਕ ਇਹਨਾਂ ਨੇ ਮੇਰੇ ਥੱਪੜ ਵੀ ਮਾਰੇ ਨੇ।
ਚੱਲ ਰਿਹਾ।
ਇਹ ਹੁਣ ਵੀ ਮੈਨੂੰ ਇਹਨਾਂ ਨੇ ਕਹੇ ਤੇ ਹੀ ਕਿ ਤੂੰ ਜਾ ਕੇ ਉਹਨੂੰ ਲੈ ਕੇ ਆ, ਹਰ ਵਾਰੀ ਇਹਨਾਂ ਨੇ ਉਹਦੀ ਸਪੋਰਟ ਕੀਤੀ, ਮੇਰੇ ਖਿਲਾਫ ਇਹਨਾਂ ਨੇ ਉਹ ਕੀਤਾ ਮੇਰੇ ਮਾਪੇ ਨੇ।
ਨਹੀਂ, ਤੁਹਾਡੇ ਮੁਤਾਬਕ ਕੀ ਸਾਈਕੋ ਹੈ?
ਹਾਂਜੀ।
ਤੁਹਾਡੇ ਮੁਤਾਬਕ ਕੀ ਹੈ? ਉਹਦੇ ਦਿਮਾਗ 'ਚ ਫਰਕ ਹੈ?
ਸਰ, ਜਦ ਉਹ ਉਸਨੂੰ ਜਦ ਮੇਰੀ ਲੜਾਈ ਹੁੰਦੀ ਹੈ ਸਰ, ਉਹ ਮਤਲਬ ਇੱਥੇ ਤੱਕ ਇੱਕ ਦਿਨ ਉਹਨੇ ਆਪਣੇ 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 ਕੱਪੜੇ ਵੀ ਫਾੜੇ। ਉਹ ਕੋਈ ਵੀ ਬਾਤ ਨੂੰ ਇਸ਼ੂ ਬਣਾਉਣ ਕਰਕੇ ਫਿਰ ਉਹ ਗੇਟ ਤੋਂ ਬਾਹਰ ਭੱਜਦੀ ਹੈ ਜੀ। ਇੱਥੇ ਤੱਕ ਮੈਂ ਰਾਤ ਨੂੰ 2:30 2:30 ਵਜੇ ਵੀ ਬਾਹਰੋਂ ਲੈ ਕੇ ਆਇਆ ਜੀ ਉਹਨੂੰ ਫੜ ਕੇ। ਇੱਕ ਵਾਰ ਮੈਂ ਰਾਏਕੋਟ ਦੇ ਪੁਲ ਦੇ ਨੀਚੇ ਉੱਥੇ ਸਕਾਰਪੀਓ ਗੱਡੀ ਖੜੀ, 6 ਮੁੰਡੇ ਉਸ ਗੱਡੀ ਨੂੰ ਖੜਾ ਕੇ ਇਹਨੇ ਉਸ ਟਾਈਮ ਹੀ ਮੈंने ਫਿਰ ਜੀ ਕਾਲ ਕੀਤੀ ਪੁਲਿਸ ਨੂੰ। ਉੱਥੇ ਪੁਲਿਸ ਵਾਲੇ ਕਹਿੰਦੇ ਜੀ ਮੈਨੂੰ ਤੂੰ ਇਹਨੂੰ ਘਰ ਲੈ ਜਾ। ਮੈਂ ਕਿਹਾ ਜੀ ਇਹ ਜਾਂਦੀ ਨਹੀਂ ਹੈਗੀ, ਮੈंने ਬਹੁਤ ਮਿੰਨਤਾਂ ਕਰੀਆਂ। ਮੈਂ ਕਿਹਾ ਤੁਸੀਂ ਕਹਿ ਦਿਓ, ਮੈंने ਇਹਦੇ ਕੰਨ ਨੂੰ ਫੋਨ ਲਗਾ ਕੇ ਉਸ ਤੋਂ ਬਾਅਦ ਤਾਂ ਜਾ ਕੇ ਇਹ ਮੰਨੀ, ਤਾਂ ਜਾ ਕੇ ਮੇਰੀ ਸਕੂਟਰੀ ਤੇ ਬੈਠੀ ਜੀ, ਤਾਂ ਜਾ ਕੇ ਇਹਨੂੰ ਮੈਂ ਰਾਤ ਨੂੰ ਘਰੋਂ ਲੈ ਕੇ ਆਇਆ। ਘਰੋਂ ਫਿਰ ਉਸ ਤੋਂ ਬਾਅਦ ਜਦ ਇਹ ਗੇਟ ਤੇ ਆਈ, ਫਿਰ ਉਸ ਤੋਂ ਬਾਅਦ ਬੱਚਾ ਤਾਂ ਛੱਡ ਕੇ ਚਲੀ ਗਈ ਸੀ। ਉਸ ਤੋਂ ਬਾਅਦ ਗੇਟ ਤੇ ਖੜ ਕੇ ਮੇਰੇ ਮਾਮੇ ਦਾ ਮੁੰਡਾ ਵਿੱਚ ਤੀ ਇੱਕ, ਉਹਨੇ ਸਾਰਾ ਇਹ ਮੈਟਰ ਦੇਖਿਆ। ਉਹਨੇ ਵੀ ਕਿਹਾ ਤੂੰ ਅੰਦਰ ਚੱਲ, ਕਹਿੰਦੀ ਮੈਂ ਅੰਦਰ ਨਹੀਂ ਜਾਂਦੀ, ਮੇਰਾ ਬੱਚਾ ਮੈਨੂੰ ਦਿਓ।
ਨਹੀਂ, ਸਵਾਲ ਇਹ ਹੈ ਵੀ ਉਹ ਕਹਿ ਰਹੀ ਹੈ, ਮੈਨੂੰ ਇਹ ਕਹਿ ਰਹੇ ਨੇ ਵੀ ਇਹ ਦਿਮਾਗ ਖਰਾਬ ਹੈ ਇਹਦਾ, ਸਾਈਕੋ ਹੈ, ਮਤਲਬ ਤੁਹਾਨੂੰ ਕਿਵੇਂ ਲੱਗਦਾ ਕਿ ਇਹ ਐਸਾ ਕੀ ਹੈ?
ਸਰ ਉਹ ਜਦ ਇੰਨਾ ਜ਼ਿਆਦਾ ਇਹ ਕਰਦੀ ਹੈ, ਮੇਰੇ ਪਾਸ ਸਰ ਫੋਟੋਆਂ ਵੀ ਨੇ, ਵੀਡੀਓ ਵੀ ਨੇ, ਸਿੱਧਾ ਗਲੇ ਨੂੰ ਅਟੈਕ ਕਰਦੀ ਹੈ ਜੀ।
ਇਹ ਤਾਂ ਨਾਰਮਲ ਗੱਲਾਂ ਨੇ।
ਜਦ ਵੀ ਮੇਰੀ ਲੜਾਈ ਹੁੰਦੀ ਹੈ, ਮੈਂ ਇਹਦਾ ਮੂੰਹ ਬੰਦ ਕਰਦਾ ਹੁੰਨਾ, ਬਸ ਇੰਨਾ ਕੁ ਮੂੰਹ ਬੰਦ ਕਰਦਾ ਹੁੰਨਾ ਕਿ ਇਹ ਚੁੱਪ ਕਰ ਜਾਵੇ, ਕਿਉਂਕਿ ਇਹ ਬਹੁਤ ਉੱਚੀ ਉੱਚੀ ਬੋਲਦੀ ਆ।
ਮੈਡੀਕਲ ਤੌਰ ਤੇ ਇਹਦਾ ਕੋਈ ਡਿਪਰੈਸ਼ਨ ਉਹਦਾ ਤਾਂ ਨਹੀਂ ਹੈਗਾ?
ਸਰ ਇਹਦੀ ਡਿਪਰੈਸ਼ਨ ਦੀ ਦਵਾਈ ਇਹਦੀ ਪਹਿਲਾਂ ਚੱਲਦੀ ਸੀ, ਇਹ ਖੁਦ ਵੀ ਇਹਨੇ ਐਕਸੈਪਟ ਕੀਤਾ ਐਸਪੀ ਸਾਹਿਬ ਦੇ ਕਿ ਮੇਰੀ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ।
ਉਹ ਕਹਿੰਦੀ ਮੇਰੀ ਬੇਟੀ ਐਕਸਪਾਇਰ ਹੋ ਗਈ ਸੀ, ਉਹਦੇ ਕਰਕੇ ਮੈਨੂੰ ਡਿਪਰੈਸ਼ਨ, ਕੁਝ ਦੇਰ
ਮੈਂ ਤਾਂ
ਸਰ ਉਸ ਤੋਂ ਪਹਿਲਾਂ ਵੀ ਚੱਲਦੀ ਸੀ।
ਦਵਾਈ ਦਿੱਤੀ ਹੈ।
ਬੇਟੀ ਤੋਂ ਇਹਨੇ ਦਰਖਾਸਤ ਦਿੱਤੀ, ਉਹਦੇ ਵਿੱਚ ਉਹਨੇ ਮੇਰੇ ਤੇ ਐਲੀਗੇਸ਼ਨ ਇਹ ਲਾਏ ਨੇ ਜੀ ਕਿ ਇਹ ਦਹੇਜ ਮੰਗਦਾ ਜੀ। ਦਹੇਜ ਦੀ ਗੱਲ ਸਰ, ਅੱਜ ਤੱਕ ਮੈंने ਇਹਨਾਂ ਦਾ 100 ਰੁਪਏ ਦਾ ਕੱਪੜਾ ਨਹੀਂ ਪਾਇਆ, ਮੈਂ ਖੁਦਦਾਰ ਇਨਸਾਨ
ਨਹੀਂ,
ਤੁਹਾਡੇ ਤੱਕ
ਆ।
ਹੁਣ ਕਹਾਣੀ ਕਿੱਥੇ ਖੜੀ ਹੈ?
ਕੈਸ਼ ਦਿੱਤਾ ਹੋਇਆ ਨਾ ਇਹ ਕਹਿ ਰਹੀ ਹੈ।
ਜਿਹੜਾ ਕੈਸ਼ ਸਰ ਦਿੱਤਾ, ਉਹ ਮੇਰੇ ਅੱਬੂ ਨੂੰ ਅਮਾਨਤ ਦੇ ਤੌਰ ਤੇ ਇੱਕ 6.5 ਲੱਖ ਦੇ ਕਿੰਨੇ 6 ਲੱਖ ਦੇ ਚੈੱਕ ਦਿੱਤੇ ਨੇ।
6 ਲੱਖ ਦੇ।
3.5 ਲੜਾਈ ਪੈਣ ਤੋਂ ਬਾਅਦ 3.5 ਲੱਖ ਦਾ ਟ੍ਰਾਂਸਫਰ ਜਿਹਦੀ ਇਹਦੇ ਚੈੱਕ, ਜਿਸ ਦੇ ਪਾਸ ਸਾਡੇ ਲਵੇ ਸਾਰੇ ਪ੍ਰੂਫ ਨੇ, ਇਹਦੇ ਖਾਤੇ 'ਚ ਟ੍ਰਾਂਸਫਰ ਹੋ ਗਿਆ।
ਇਹਦੇ ਖਾਤੇ 'ਚ?
2.5 ਲੱਖ ਦਾ ਚੈੱਕ ਅੱਜ ਵੀ ਸਾਡੇ ਦੇ ਲਵੇ ਅਮਾਨਤ ਦੇ ਤੌਰ ਤੇ ਪਿਆ।
ਹਾਂਜੀ, ਕੋਈ ਵੀ ਇਹ ਕਲੇਮ ਨਹੀਂ ਕਰ ਸਕਦੇ ਸਾਡੇ ਕਿ ਮੇਰੇ ਅਕਾਊਂਟ 'ਚ ਅੱਜ ਤੱਕ।
ਉਹ ਕਹਿੰਦੇ ਵੀ ਚੈੱਕ ਵਾਪਸ ਦੇ ਕੇ ਕੈਸ਼ ਲੈ ਲਿਆ ਸੀਗਾ।
ਨਾ ਨਾ ਸਰ, ਇਹ ਝੂਠਾ
ਉਹਦੇ ਤਾਂ
ਅੱਛਾ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਹਾਣੀ ਕਿੱਥੇ ਖੜੀ ਹੈ?
ਝੂਠਾ ਕੋਈ। ਹਾਂਜੀ ਸਰ, ਮੈਂ ਇਹੀ ਦਰਖਾਸਤ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਮੇਰੀ ਸੁਣਵਾਈ ਹੋਵੇ। ਮੇਰੇ ਮਾਪੇ ਇੰਨੇ ਜ਼ਿਆਦਾ ਪਰੇਸ਼ਾਨ ਨੇ, ਮੇਰੇ ਮਾਪੇ ਬੁਢਾਪੇ ਦੇ ਵਿੱਚ ਨੇ, 70 72 ਸਾਲ ਉਮਰ ਆ। ਮੇਰੀ ਅੰਮੀ ਬਲੱਡ ਪ੍ਰੈਸ਼ਰ ਦੀ ਮਰੀਜ਼ ਆ। ਉਹਨੇ ਅਟੈਕ ਸਰ ਨੀਚੇ ਆ ਕੇ, ਮੈਂ ਇੰਨਾ ਜ਼ਿਆਦਾ ਡਰੇ ਹੋਏ ਆ ਜੀ, ਨੀਚੇ ਆ ਕੇ ਚਟਿਕਨੀਆਂ ਖੋਲ ਕੇ, ਗੇਟ ਖੋਲ ਕੇ ਮੇਰੀ ਅੰਮੀ ਦੇ ਆ ਕੇ ਗਲੇ ਨੂੰ ਫੜਿਆ ਜੀ। ਉਹ ਗੋਡਿਆਂ ਦੀ ਉਹ ਹੈ ਜੀ, ਦਵਾਈ ਚੱਲ ਰਹੀ ਹੈ ਔਰ ਬਲੱਡ ਪ੍ਰੈਸ਼ਰ ਦੀ ਮਰੀਜ਼ ਆ। ਔਰ ਅਟੈਕ ਕੀਤਾ, ਸਾਰਾ ਮਹੱਲਾ ਜਾਂਦਾ, ਕਿਸੇ ਮਹੱਲੇ ਤੋਂ ਜਾ ਕੇ ਪੁੱਛੋ ਤਾਂ ਸਹੀ ਸਰ ਵੀ ਕੈਸੀ ਜ਼ਿਆਦਾ ਹਰ ਬੰਦਾ ਇਹ ਤੋਂ ਪਰੇਸ਼ਾਨ ਆ ਜੀ, ਹਰ ਰਿਸ਼ਤੇਦਾਰ ਇਹ ਤੋਂ ਪਰੇਸ਼ਾਨ ਆ, ਕੋਈ ਵੀ ਇਹਦੇ ਮੈਟਰ ਦੇ ਵਿੱਚ ਨਹੀਂ ਆਉਂਦਾ ਹੈਗਾ।
ਨਹੀਂ, ਤੁਹਾਨੂੰ ਕੀ ਲੱਗਦਾ ਹੁਣ ਘਰ ਬਸ ਜੂ?
ਸਰ, ਘਰ ਬਸਣ ਨੂੰ ਮੈਂ ਸਵੇਰ ਵੀ ਸਰ ਇਹਨੂੰ ਕਾਲ ਕਰਵਾਈ ਦੀ ਕਿ ਕਿਸੇ ਥਰੂ ਮੈਂ ਇਮਾਮ ਸਾਹਿਬ ਤੋਂ ਕਾਲ ਕਰਵਾਈ ਕਿ ਤੂੰ ਮੀਡੀਆ 'ਚ ਜਾਣਾ ਕਿ ਜੋ ਚਾਂਸ ਹੈਗਾ ਤੂੰ ਉਹ ਵੀ ਖਤਮ ਕਰ ਰਹੀ ਹੈ ਆਪਣਾ, ਕਿਉਂਕਿ ਮੈਂ ਅੱਜ ਤੱਕ ਸਰ ਕਦੇ ਵੀ ਪਹਿਲ ਨਹੀਂ ਕੀਤੀ ਹੈਗੀ, ਕੋਈ ਵੀ ਕੇਸ ਦੇ ਵਿੱਚ ਪਹਿਲ ਨਹੀਂ ਕੀਤੀ, ਕਿਉਂਕਿ ਮੇਰੇ ਡੈਡੀ ਨੇ ਮੈਨੂੰ ਰੋਕਿਆ, ਆਪਾਂ ਨੇ ਕਦੇ ਵੀ ਕੋਈ ਕੇਸ ਨਹੀਂ ਲਗਾਉਣਾ।
ਹੂੰ ਹੂੰ।
ਇਹ ਦੇਖੋ, ਦੋ ਵਾਰ ਮੈਨੂੰ ਸਿਟੀ 'ਚ ਲੈ ਗਈ ਜੀ, ਉੱਥੇ ਪਿਛਲੀ ਵਾਰ ਹੋਇਆ ਉਹ ਵੀ ਰਫਾ ਦਫਾ ਹੋਇਆ, ਫੇਰ ਆ ਕੇ ਇਹਨੇ ਮੇਰੇ ਪੈਰ ਫੜ ਲਏ ਜੀ, ਮੈਨੇ ਮਾਫ ਕਰਤਾ। ਮਾਂ-ਬਾਪ ਤੋਂ ਮਾਫੀ ਮੰਗੀ, ਮੈਨੇ ਮਾਫ ਕਰਤਾ। ਮੈਨੇ ਘਰ ਬਸਾਉਣ ਦੇ ਵਿੱਚ ਸਰ ਮੈਨੇ ਘੱਟੋ ਘੱਟ ਵੀ ਇਹਦੇ ਨਾਲ 8-10 ਵਾਰ ਸੁਲ੍ਹਾ ਕੀਤੀ ਆ। 4-5 ਵਾਰ ਤਾਂ ਸਰ ਮੈਂ ਕਲਕੱਤੇ ਤੋਂ ਇਹਨੂੰ ਲੈ ਆਇਆ, ਉੱਥੋਂ ਕਲਕੱਤਿਓਂ ਵੀ ਇਹਦੇ ਭਾਈ ਨੇ ਵੀ ਮੈਨੂੰ ਘਰੋਂ ਬਾਹਰ ਕੱਢਿਆ ਜੀ, ਇਹਨੇ ਖੁਦ ਮੈਨੂੰ ਘਰੋਂ ਬਾਹਰ ਕੱਢਿਆ।